ਫਿਰ ਮੇਰੇ ਪਿਤਾ ਜੀ ਤੋਂ ਤੰਜ਼ ਕੱਸ ਰਿਹਾ ਕਿ ਯਾਰ ਆਪਣੇ ਪਿਓ ਦੀ ਗੱਲਾਂ ਕਰਦੇ। ਕਿਹੜਾ ਵਿਅਕਤੀ ਆ ਜਿਹਦੇ ਮਾਂ ਜਿਹੜਾ ਆਪਣੇ ਮਾਂ ਪਿਓ ਦੀ ਗੱਲ ਨਹੀਂ ਕਰਦਾ? ਹੁਣ ਜੇ ਤੇਰਾ ਪਿਓ, ਤੂੰ ਆਪਣੇ ਪਿਓ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ, ਜਾਂ ਤੈਨੂੰ ਪਤਾ ਹੋਊਗਾ ਕਿ ਤੇਰੇ ਪਿਓ ਪਿਤਾ ਜੀ ਮਾਸਟਰ ਮਹਿੰਦਰ ਸਿੰਘ ਦਾ ਕਿੱਦਾਂ ਦਾ ਕਿਰਦਾਰ ਸੀਗਾ, ਤੂੰ ਜੇ ਉਹਨਾਂ ਬਾਰੇ ਨਹੀਂ ਗੱਲ ਕਰਦਾ, ਕਿਉਂਕਿ ਮੈਂ ਨਹੀਂ ਕਦੀ ਅੱਜ ਤੱਕ ਸੁਣਿਆ ਗੱਲ ਕਰਦੇ, ਤੇ ਅਸੀਂ ਵੀ ਆਪਣੇ ਪਿਓ ਦੇ ਬਾਰੇ ਨਾ ਗੱਲ ਕਰੀਏ। ਜਿੱਥੇ ਕਿਤੇ ਭਗਵੰਤ ਮਾਨ ਨੇ ਜਾਣਾ, ਉਸ ਸ਼ਹਿਰ ਹੀ ਛਾਉਣੀ ਬਣ ਜਾਂਦਾ, ਸਾਰੀ ਪੁਲਿਸ ਤਾਂ ਉੱਥੇ ਉੱਡਣ ਲੱਗੀ, ਉਹ ਜਿੰਨੇ ਮਰਜ਼ੀ ਗੈਂਗਸਟਰ ਜਾ ਕੇ ਵਿਆਹਾਂ ਦੇ ਵਿੱਚ ਗੋਲੀਆਂ ਮਾਰ ਦੇਣ। ਭਗਵੰਤ ਮਾਨ ਦਾ ਬਿਆਨ ਪੜਿਆ ਕਿ ਸਾਡੇ ਸਰਪੰਚ ਨੂੰ ਮਾਰਨ ਵਾਲੇ ਬੰਦੇ ਨਹੀਂ ਛੱਡਾਂ। ਕਿਉਂ? ਜਿਹੜੇ ਬਾਕੀ ਪਾਰਟੀਆਂ ਦੇ ਬੰਦੇ ਮਰਦੇ ਨੇ ਜਾਂ ਜਿਹੜੇ ਕੋਈ ਆਜ਼ਾਦ ਜਿਹੜੇ ਆਰਡੀਨਰੀ ਸਿਟੀਜ਼ਨਸ ਨੇ, ਉਹਨਾਂ ਦੀ ਕੀਮਤ ਤੁਹਾਡੇ ਸਰਪੰਚ ਦੀ ਜਾਨ ਨਾਲੋਂ ਕੋਈ ਘੱਟ ਆ? ਫਰੌਤੀਆਂ ਤੇ ਬਲੈਕਮੇਲ ਤੇ ਐਕਸਟੋਰਸ਼ਨ ਅੱਜ ਪੰਜਾਬ ਦੇ ਵਿੱਚ ਇੱਕ ਰੋਜ਼ਮਰਰਾ ਦੀ ਗੱਲ ਹੈਗੀ ਆ। ਇਹਦੇ ਪਿੱਛੇ ਇਹੀ ਕਾਰਨ ਹੈ ਕਿ ਪੁਲਿਸ ਦਾ ਅਸਲ ਜੋ ਕੰਮ ਹੈ ਲਾਅ ਐਂਡ ਆਰਡਰ ਦਾ, ਉਹਦੇ ਤਾਂ ਉੱਥੇ ਹੱਥ ਬੰਨੇ ਹੋਏ ਨੇ। ਇਹ ਤਾਂ ਰੱਖੀ ਇਹਨਾਂ ਨੇ ਸਿਰਫ ਪਰਚੇ ਦਰਜ ਕਰਨ ਵਾਸਤੇ, ਜਿੱਦਾਂ ਤੁਸੀਂ ਕਿਹਾ ਸੋਸ਼ਲ ਮੀਡੀਆ ਤੇ। ਇੱਕ ਨਾ ਪੋਲੀਟੀਕਲ ਵੈਂਡੇਟਾ ਦਾ ਸੈੱਲ ਬਣਾਇਆ ਆਮ ਆਦਮੀ ਪਾਰਟੀ ਪੰਜਾਬ ਭਵਨ ਨਵੀਂ ਦਿੱਲੀ 'ਚ ਦੇ ਦਿੱਤੇ, ਐਡੀਸ਼ਨਲ ਐਡਵੋਕੇਟ ਜਨਰਲ ਦੇ ਲੱਖਾਂ ਰੁਪਏ ਤਨਖਾਹ ਲੈ ਰਹੇ ਨੇ ਪੰਜਾਬ ਦੇ, ਸਾਡੇ ਤੇ ਪਰਚੇ ਦਰਜ ਕਰਨ ਵਾਸਤੇ, ਤੁਹਾਡੇ ਤੇ ਪਰਚੇ ਦਰਜ ਕਰਨ ਵਾਸਤੇ।
ਠੀਕ ਹੈ।
ਸੀਨੀਅਰ ਪੁਲਿਸ ਅਫਸਰ ਨੂੰ ਸਾਰੇ ਪੰਜਾਬ ਤੋਂ ਉਹ ਵਾਚ ਕਰਦੇ ਨੇ ਸੋਸ਼ਲ ਮੀਡੀਆ ਤੇ ਕਿ ਕਿਹੜਾ ਕਿਹੜਾ ਆਦਮੀ ਸਰਕਾਰ ਦਾ ਵਿਰੋਧ ਕਰਦਾ, ਉਹਨਾਂ ਦੇ ਫਿਰ ਮੁਕੱਦਮੇ ਤਿਆਰ ਕਰਕੇ ਅਫਸਰ ਡਾਇਰੈਕਟਲੀ ਮੁਹੰਮਦ ਇਰਸ਼ਾਦ ਨੂੰ ਜਵਾਬਦੇਹ ਨੇ, ਭਗਵੰਤ ਮਾਨ ਨੂੰ ਜਵਾਬਦੇਹ ਨਹੀਂਗੇ। ਹੀ ਡਸਨਟ ਨੋ। ਇਹਨੇ ਵੀ ਉੱਥੇ ਸਿਫਾਰਿਸ਼ ਕਰਨੀ ਕਿ ਖੈਰੇ ਦੀ ਫਾਈਲ ਖੋਲੋ ਜਲਦੀ, ਪਰ ਜਾਊਗੀ ਉਹ ਮੁਹੰਮਦ ਇਰਸ਼ਾਦ ਦੇ ਕੋਲ ਤੇ ਵਿਜੀਲੈਂਸ ਦੇ ਅਫਸਰ ਜਾਣਗੇ ਸਿੱਧੇ ਦਿੱਲੀ।
ਇੰਨਾ ਖਹਿਰਾ ਨਾਲ ਵੈਰ ਵਿਰੋਧ ਕੀ ਹੈ? ਇੱਕ ਵਾਰ ਨਹੀਂ ਹੋਇਆ ਤੁਹਾਡੇ ਨਾਲ, ਚਲੋ ਹੁਣ ਤਾਂ ਤੁਹਾਨੂੰ ਵਿਧਾਨ ਸਭਾ ਦੇ ਵਿੱਚੋਂ ਕੱਢਿਆ, ਪਹਿਲਾਂ ਵੀ ਤੁਹਾਡੇ ਨਾਲ ਹੁੰਦਾ ਰਿਹਾ। ਇੰਨਾ ਵੈਰ ਵਿਰੋਧ ਸੁਖਪਾਲ ਸਿੰਘ ਖਹਿਰਾ ਨਾਲ, ਕਾਂਗਰਸੀ ਤਾਂ ਹੋਰ ਵੀ ਬਹੁਤ ਨੇ, ਪ੍ਰਤਾਪ ਸਿੰਘ ਬਾਜਵਾ, ਹੋਰ ਵੀ ਬੜੇ ਕਾਂਗਰਸੀ ਉੱਤੇ ਜਿਹੜੇ ਹੁੰਦੇ ਨੇ।
ਮੁੱਖ ਮੰਤਰੀ ਵੀ, ਮਤਲਬ ਮੁੱਖ ਮੰਤਰੀ ਵੀ ਪੂਰਾ ਸਮਾਂ ਤੁਹਾਡੇ ਤੇ, ਮਤਲਬ ਤੁਹਾਡੇ ਕਮੈਂਟਾਂ ਤੇ ਵੀ ਬੋਲਿਆ, ਜਿਹੜੇ ਤੁਹਾਡੇ ਮਤਲਬ ਜਾਂ ਤੁਸੀਂ ਤੁਹਾਡੇ ਸਮਰਥਕ ਕਰਦੇ ਨੇ ਜਾਂ ਕੌਣ ਕਰਦੇ ਨੇ, ਮਤਲਬ ਉਹ ਕਮੈਂਟ ਵੀ ਪੜਿਆ ਉਹਨਾਂ ਨੇ ਇੱਕ।
ਅਗਰ ਕਿਸੇ ਵੇਲੇ ਤਾਂ ਸਾਥੀ ਰਹੇ ਹੋ ਨਾ ਤੁਸੀਂ ਉਹਨਾਂ ਦੇ, ਬੰਦਾ ਉਸ।
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਕਹਿੰਦਾ ਨਾ ਮੈਂ ਸੱਤ ਵਜੇ ਫਾਈਲਾਂ ਸਵੇਰੇ ਉੱਠ ਕੇ ਸਾਈਨ ਕਰਦਾ, ਨਹੀਂ ਕਰਦਾ, ਝੂਠ ਬੋਲਦਾ।
ਹੂੰ
ਇਹ ਪਹਿਲਾਂ ਉੱਠ ਕੇ ਖੈਰੇ ਦਾ ਸੋਸ਼ਲ ਮੀਡੀਆ ਦੇਖਦਾ, ਉਹਨੇ ਕੀ ਬੋਲਿਆ ਤੇ ਉਹਦੇ ਥੱਲੇ ਕਮੈਂਟ ਕੀ ਆ। ਹੁਣ ਦੇਖੋ, ਕਦੀ ਚੀਫ ਮਿਨਿਸਟਰ ਇਸ ਲੈਵਲ ਤੱਕ ਗਿਰ ਸਕਦਾ ਵਾ? ਕਨਵੈਂਟ 'ਚ ਕੋ ਪੜ੍ਹੇ ਆ, ਕੀ ਗੱਲ ਕਨਵੈਂਟ 'ਚ ਚੰਗੀ ਪੜ੍ਹਾਈ ਲੈਣਾ ਕੋਈ ਮਾੜੀ ਗੱਲ ਹੈ? English is a world language, ਸਾਰੀ ਦੁਨੀਆ ਬੋਲਦੀ, ਮੈਨੂੰ ਫਕਰ ਹੈ ਕਿ ਮੈਂ ਇੰਗਲਿਸ਼ ਬੋਲਦਾ। ਬਲਕਿ ਮੈਂ ਕਹਿੰਦਾ ਇਹਨੂੰ ਇਨਫੀਰੀਓਰਿਟੀ ਕੰਪਲੈਕਸ ਹੈ ਕਿ ਆਹ ਜਿਹੜੇ ਬੰਦੇ ਬੈਠੇ ਨੇ ਸਾਹਮਣੇ, ਇਹ ਮੇਰੇ ਤੋਂ ਜ਼ਿਆਦਾ ਪੜ੍ਹ ਕਿਉਂ ਗਏ ਨੇ ਜਾਂ ਅੰਗਰੇਜ਼ੀ ਕਿਉਂ ਬੋਲਦੇ ਨੇ?
ਹੂੰ
ਪੰਜਾਬ ਦਾ ਬੱਚਾ ਬੱਚਾ ਦੇਖ ਰਿਹਾ ਕਿ ਯਾਰ ਆਹ ਚੀਫ ਮਿਨਿਸਟਰ ਸਾਡਾ, ਇੱਦਾਂ ਤਾਂ ਬੁੜੀਆਂ ਨਹੀਂ ਲੜਦੀਆਂ ਪਿੰਡਾਂ ਦੇ ਵਿੱਚ, ਇੱਦਾਂ ਤਾਂ ਮੁਹੱਲਿਆਂ ਦੇ ਵਿੱਚ ਗੁੰਡੇ ਨਹੀਂ ਲੜਦੇ ਛੋਟੇ ਪੱਧਰ ਦੇ, ਜਿਵੇਂ ਇਹ ਤਾਨੇ ਮਾਰਦਾ, ਕੜੀ ਕੜੀ ਉੱਠਦਾ। ਇੱਕ ਦਿਨ ਮੇਰੇ ਕੋਲ ਕਹਿੰਦਾ ਇੱਕ ਬਜ਼ੁਰਗ ਆਇਆ, ਉਹਨੇ ਮੇਰੇ ਕੰਨ 'ਚ ਕਿਹਾ ਕਿ ਗਾਹਾਂ ਦੀ ਤਿਆਰੀ ਕਰ ਲੈ। ਤੇ ਜਿਹੜਾ ਬੰਦਾ ਤੰਜ਼ ਕੱਸ ਰਿਹਾ ਸੀਗਾ, ਕਹਿੰਦਾ ਪਹਿਲੀ ਗੱਲ ਤਾਂ ਇਹ ਦੱਸੇ ਕਿ ਕਿਹੜਾ ਬਜ਼ੁਰਗ ਆਇਆ ਸੀਗਾ। ਕਦੀ ਇਹ ਕਿਸੇ ਬੀਬੀ ਦਾ ਜ਼ਿਕਰ ਕਰ ਦਿੰਦਾ, ਕਦੀ ਕਿਸੇ ਨੌਜਵਾਨ ਦਾ ਜ਼ਿਕਰ ਕਰ ਦਿੰਦਾ ਕਿ ਮੇਰੇ ਕੰਨ 'ਚੋਂ ਕਹਿ ਗਿਆ। ਇਹਨੇ ਕਦੀ ਅੱਜ ਤਾਈਂ ਨਹੀਂ ਦੱਸਿਆ ਕਿ ਕੌਣ ਕਹਿਣ ਆਇਆ ਸੀ। ਪਰ ਇਸ ਬਜ਼ੁਰਗ ਬਾਰੇ ਉਹਨੇ ਕਿਹਾ ਕਿ ਮਾਨ ਸਾਹਿਬ ਤੁਹਾਨੂੰ ਗਲਤਫਹਿਮੀ ਹੋ ਗਈ ਆ, ਉਹ ਤੁਹਾਨੂੰ ਗਾਹਾਂ ਦੀ ਨਹੀਂ ਤਿਆਰੀ ਕਰਦਾ, ਉਹ ਗਾਹਾਂ ਦੀ ਤਿਆਰੀ ਕਰਾਉਣ ਨੂੰ ਕਹਿ ਰਿਹਾ ਵਾ।
ਜਿਨ੍ਹਾਂ ਤੇ ਮਾਣ ਕਰਦੇ ਨੇ ਨਾ, ਇਹਨਾਂ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ। ਪੁਲਿਸ ਕਦੀ ਕਿਸੇ ਦੀ ਹੋਈ ਹੈ? ਅੱਜ ਤੱਕ ਤੁਸੀਂ ਦੇਖਿਆ ਕੋਈ ਪੁਲਿਸ ਕਿਸੇ ਦੀ ਸਕੀ ਹੈ? They have to obey the incumbent government.
ਮੰਨਿਆ ਜਾਵੇ ਤੁਹਾਡੀ ਸਰਕਾਰੋਂ ਤਾਂ ਖੋਲੋਗੇ ਫਾਈਲਾਂ, ਚਾਹੇ ਭਗਵੰਤ ਸਿੰਘ ਮਾਨ ਤੇ ਚਾਹੇ ਹੇਠਲਾ ਕੋਈ ਐਮਐਲਏ।
ਤੇ ਮੇਰੇ ਤੇ ਐਨਡੀਪੀਐਸ ਦਾ ਕੇਸ ਦਰਜ ਹੋਇਆ ਝੂਠਾ, ਨੌਂ ਸਾਲ ਪੁਰਾਣਾ ਝੂਠਾ ਮੁਕੱਦਮਾ ਭਗਵੰਤ ਮਾਨ ਨੇ ਕੀਤਾ। If I get a investigation done, Bhagwant Mann ਵੀ ਆਊਗਾ ਉਹਦੇ ਵਿੱਚ, ਅਰਵਿੰਦ ਕੇਜਰੀਵਾਲ ਦੀ ਸਾਜ਼ਿਸ਼ ਆਊਗੀ, ਇੱਕ ਸੌ ਵੀਹ ਬੀ ਚ ਅੰਦਰ ਨਾਮਜ਼ਦ ਹੋਣਗੇ। ਹੁਣ ਬਿਕਰਮ ਮਜੀਠੀਆ ਦੇ ਕਰਦੇ ਨਾ, ਬੜਾ ਨਾਜ਼ ਕਰਦੇ ਨੇ, ਦੋ ਸੌ ਗਵਾਹ ਵਾ, ਉਹਦੀ ਟਰਾਇਲ ਅਗਰ ਚੱਲੇਗੀ ਉਹ ਘੱਟੋ ਘੱਟ ਪੰਦਰਾਂ ਸਾਲ ਟਰਾਇਲ ਚੱਲਣੀ ਹੈ, ਪੰਦਰਾਂ ਸਾਲ। ਉਹਨਾਂ ਦਾ ਇਹਨਾਂ ਦਾ ਮਨਸ਼ਾ ਇਹਨਾਂ ਦੀ ਮਨਸ਼ਾ ਕੋਈ ਇਨਸਾਫ ਲੈਣਾ ਨਹੀਂ, ਇਹਨਾਂ ਦੀ ਮਨਸ਼ਾ ਕੋਈ ਪੈਸੇ ਰਿਕਵਰ ਕਰਨਾ ਨਹੀਂਗਾ, ਇਹਨਾਂ ਦੀ ਮਨਸ਼ਾ ਕੋਈ ਕਰਪਟ ਬੰਦਿਆਂ ਨੂੰ ਫੜਨੀ ਨਹੀਂ। ਇਹ ਤਾਂ ਸਿਰਫ ਆਪਣੇ ਓਪੋਨੈਂਟ ਲੱਭਦੇ ਨੇ ਔਰ ਤੁੱਥ ਮੁੱਥ ਕਰਕੇ ਇੱਕ ਐਫ ਆਈ ਆਰ ਦੇਣੀ ਹੈ ਤੇ ਚਾਰ ਪੰਜ ਮਹੀਨੇ ਜੇਲ੍ਹ 'ਚ ਕਟਾਉਣੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਸਪੀਚਾਂ ਦੇ ਵਿੱਚ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬੋਲਾਂ ਦੇ ਵਿੱਚ ਪੰਜਾਬ ਖੁਸ਼ਹਾਲੀ ਵਾਲਾ, ਪੰਜਾਬ ਦੀ ਪ੍ਰਜਾ ਉਹਨਾਂ ਤੋਂ ਖੁਸ਼ ਹੈ ਤੇ ਪੰਜਾਬ ਦੀ ਪ੍ਰਜਾ ਉਹਨਾਂ ਨੂੰ ਇਹ ਕਹਿ ਰਹੀ ਹੈ ਕਿ ਤੁਸੀਂ ਅਗਲੀ ਵਾਰ ਆਉਣ ਦੀ ਤਿਆਰੀ ਕਰੋ, ਅਗਲੀ ਵਾਰ ਅਸੀਂ ਤੁਹਾਨੂੰ ਪੰਜਾਬ ਦਾ ਮੁੱਖ ਮੰਤਰੀ ਐਲਾਨਾਂਗੇ। ਪਰ ਜੇਕਰ ਗਰਾਊਂਡ ਤੇ ਧਰਾਤਲ ਤੇ ਨਜ਼ਰ ਮਾਰਦੇ ਹੋ ਤਾਂ ਧਰਾਤਲ ਤੇ ਨਜ਼ਰ ਮਾਰੀਏ ਤਾਂ ਨਜ਼ਰ ਇਹ ਆਉਂਦਾ ਹੈ ਕਿ ਜੋ ਵੀ ਸਵਾਲ ਚੁੱਕਦਾ ਆ ਆਰਟੀਆਈ ਕਾਰਕੁਨ ਆ, ਉਹਦੇ ਉੱਪਰ ਪਰਚੇ ਦਰਜ ਕੀਤੇ ਜਾਂਦੇ ਨੇ। ਜੋ ਆਜ਼ਾਦ ਪੱਤਰਕਾਰ ਆ, ਇਹਨਾਂ ਦੇ ਅੱਗੇ ਵਿਕਦਾ ਨਹੀਂ, ਝੁਕਦਾ ਨਹੀਂ, ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਜਾਂਦੇ ਨੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਜੇਕਰ ਇਹਨਾਂ ਦੇ ਯੁੱਧ ਨਸ਼ਿਆਂ ਵਿਰੋਧੀ ਪੋਲ ਕਿਸੇ ਪੱਤਰਕਾਰ ਦੇ ਵੱਲੋਂ ਜਿਹੜੀ ਆ ਖੋਲੀ ਜਾਂਦੀ ਆ ਤੇ ਪੰਜਾਬ ਦੇ ਵਿੱਚ ਧੜਾਧੜ ਕਤਲੋਗਾਰਤ ਜਿਹੜੀ ਆ ਹੋ ਰਹੀ ਆ। ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੇ ਖੁਦ ਦੇ ਸਰਪੰਚ ਦਾ ਗੋਲੀਆਂ ਮਾਰ ਕੇ ਦਿਨ ਦਿਹਾੜੇ ਕਤਲ ਕਰ ਦਿੱਤਾ ਗਿਆ। ਪੰਜਾਬ ਦੇ ਤਮਾਮ ਐਪੀਸੋਡ ਤੇ ਗੱਲਬਾਤ ਕਰਾਂਗੇ, ਤਮਾਮ ਵਰਤਾਰੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੁਖਪਾਲ ਸਿੰਘ ਖਹਿਰਾ ਹੋਣਗੇ। ਸਭ ਤੋਂ ਪਹਿਲਾਂ ਖਹਿਰਾ ਸਾਹਿਬ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲਬਾਤ ਵਧਾਂਗੇ। ਖਹਿਰਾ ਸਾਹਿਬ
ਸਤਿ ਸ਼੍ਰੀ ਅਕਾਲ। ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਜਿਸ ਤਰ੍ਹਾਂ ਦੇ ਨਾਲ ਗੱਲ ਕੀਤੀ ਹੈ ਕਿ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਪੰਜਾਬ ਬਹੁਤ ਖੁਸ਼ਹਾਲੀ ਵਾਲਾ, ਤੁਸੀਂ ਚਾਹੇ ਉਹਨਾਂ ਦੀਆਂ ਸਪੀਚਾਂ ਪੰਜਾਬ ਦੇ ਵਿੱਚ ਸੁਣੋ ਚਾਹੇ ਹੋਰ ਸੂਬੇ ਦੇ ਵਿੱਚ ਸੁਣੋ, ਉਹ ਕਹਿੰਦੇ ਨੇ ਕਿ ਪੰਜਾਬ ਬਹੁਤ ਖੁਸ਼ਹਾਲ ਆ। ਪਰ ਓਵਰਆਲ ਪੰਜਾਬ ਦੇ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ, ਜਿੱਥੇ ਸਵਾਲ ਚੁੱਕਣ ਵਾਲਿਆਂ ਦੇ ਉੱਪਰ ਪਰਚੇ, ਯੁੱਧ ਨਸ਼ਿਆਂ ਵਿਰੋਧੀ ਪੋਲ ਖੋਲ੍ਹਣ ਵਾਲਿਆਂ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਨੇ, ਇਹਨਾਂ ਦੇ ਖੁਦ ਦੇ ਸਰਪੰਚ ਦਾ ਵੀ ਪਿਛਲੇ ਦਿਨਾਂ ਦੇ ਵਿੱਚ ਕਤਲ ਹੋਇਆ, ਪਰ ਇਹ ਕਹਿੰਦੇ ਨੇ ਕਿ ਫਿਰ ਵੀ ਲਾਅ ਐਂਡ ਆਰਡਰ ਬਹੁਤ ਵਧੀਆ ਚੱਲ ਰਿਹਾ।
ਦੇਖੋ, ਪਿਛਲੇ ਦਿਨਾਂ 'ਚ ਨਾ ਮੈਂ ਇੱਕ ਸੋਸ਼ਲ ਮੀਡੀਆ ਤੇ ਬੜਾ ਇੱਕ ਮਜ਼ਾਕੀਆ ਤੰਜ਼ ਸੁਣਿਆ। ਭਗਵੰਤ ਮਾਨ ਇੱਕ ਸਪੀਚ ਵਿੱਚ ਕਹਿ ਰਿਹਾ ਸੀਗਾ ਕਿ ਮੈਂ ਤਾਂ ਬਹੁਤ, ਜਿਵੇਂ ਤੁਸੀਂ ਕਿਹਾ ਕਿ ਬਹੁਤ ਖੁਸ਼ਹਾਲ ਕਰਤਾ, ਰੰਗਲਾ ਕਰਤਾ। ਇੱਕ ਦਿਨ ਮੇਰੇ ਕੋਲ ਕਹਿੰਦਾ ਇੱਕ ਬਜ਼ੁਰਗ ਆਇਆ, ਉਹਨੇ ਮੇਰੇ ਕੰਨ 'ਚ ਕਿਹਾ ਕਿ ਗਾਹਾਂ ਦੀ ਤਿਆਰੀ ਕਰ ਲਓ। ਤੇ ਜਿਹੜਾ ਬੰਦਾ ਤੰਜ਼ ਕੱਸ ਰਿਹਾ ਸੀਗਾ ਕਹਿੰਦਾ ਪਹਿਲੀ ਗੱਲ ਤਾਂ ਇਹ ਦੱਸੇ ਕਿ ਕਿਹੜਾ ਬਜ਼ੁਰਗ ਆਇਆ ਸੀਗਾ। ਕਦੀ ਇਹ ਕਿਸੇ ਬੀਬੀ ਦਾ ਜ਼ਿਕਰ ਕਰਨ ਦਾ, ਕਦੀ ਕਿਸੇ ਨੌਜਵਾਨ ਦਾ ਜ਼ਿਕਰ ਕਰਨ ਦਾ ਕਿ ਮੇਰੇ ਕੰਨ 'ਚੋਂ ਕਹਿ ਗਿਆ। ਇਹਨੇ ਕਦੀ ਅੱਜ ਤਾਈਂ ਨਹੀਂ ਦੱਸਿਆ ਕਿ ਕੌਣ ਕਹਿਣ ਆਇਆ ਸੀ। ਪਰ ਇਸ ਬਜ਼ੁਰਗ ਬਾਰੇ ਉਹਨੇ ਕਿਹਾ ਕਿ ਮਾਨ ਸਾਹਿਬ ਤੁਹਾਨੂੰ ਗਲਤਫਹਿਮੀ ਹੋ ਗਈ ਆ, ਉਹ ਤੁਹਾਨੂੰ ਗਾਹਾਂ ਦੀ ਨਹੀਂ ਤਿਆਰੀ ਕਰਦਾ, ਉਹ ਗਾਹਾਂ ਦੀ ਤਿਆਰੀ ਕਰਾਉਣ ਨੂੰ ਕਹਿ ਰਿਹਾ ਵਾ। ਸੋ ਬੇਸਿਕਲੀ ਭਗਵੰਤ ਮਾਨ ਨੇ ਬੜਾ ਧਰੋ ਕਮਾਇਆ ਪਿਛਲੇ ਚਾਰ ਸਾਲਾਂ 'ਚ, ਬਹੁਤ ਜ਼ੁਲਮ ਢਾਇਆ ਵਾ, ਇੰਨੇ ਪਰਚੇ ਦਰਜ ਕੀਤੇ। ਇਹ ਸਰਕਾਰ ਖਰਚੇ ਤੇ ਪਰਚੇ ਦੀ ਸਰਕਾਰ ਹੈ। ਆਪਣੀਆਂ ਮਸ਼ਹੂਰੀਆਂ ਬੱਸਾਂ ਦੇ ਪਿੱਛੇ, ਖੰਭਿਆਂ ਦੇ ਉੱਤੇ, ਗਲੀਆਂ ਕੂਚਿਆਂ 'ਚ, ਠੇਕਿਆਂ ਤੇ ਲਾ ਕੇ ਇਸ ਤਰ੍ਹਾਂ ਨਾਲ ਪੇਸ਼ ਕਰ ਰਹੇ ਨੇ ਕਿ ਜਿਵੇਂ ਅਸੀਂ ਸਾਰੇ ਪਾਸੇ ਪੰਜਾਬ ਨੂੰ ਜਿਹੜਾ ਤਰੱਕੀ ਦੀ ਰਾਹ ਤੇ ਲੈ ਗਏ, ਜਦ ਕਿ ਇਹਦੇ ਉਲਟ ਕੰਮ ਚੱਲ ਰਿਹਾ। ਜਿਹੜਾ ਪਿਛਲੇ ਦਿਨਾਂ 'ਚ ਪਰਚਾ ਦਰਜ ਹੋਇਆ ਤੁਹਾਡੇ ਸਾਰਿਆਂ ਤੇ, ਆਜ਼ਾਦ ਮੀਡੀਆ ਤੇ, ਆਰਟੀਆਈ ਐਕਟਿਵਿਸਟ ਤੇ, ਉਹ ਦਰਸਾਉਂਦਾ ਵਾ ਕਿ ਇਹ ਕਿੰਨੀ ਅੰਦਰੋਂ ਖੋਖਲੀ ਔਰ ਬੁਖਲਾਹਟ ਦੀ ਸਰਕਾਰ ਹੈ ਕਿ ਜਿਹੜੀ ਇੱਕ ਛੋਟਾ ਜਿਹਾ ਕ੍ਰਿਟਿਸਿਜ਼ਮ, ਇੱਕ ਹੈਲੀਕਾਪਟਰ ਦਾ ਇੱਕ ਸਵਾਲ, ਉਹਦਾ ਜਵਾਬ ਇਹਨਾਂ ਕੋਲ ਕੋਈ ਬਾਦਲੀਲ ਨਹੀਂਗਾ, ਇਹਨਾਂ ਕੋਲ ਉਹਦਾ ਜਵਾਬ ਹੈਗਾ ਪਰਚਾ, ਔਰ ਦਸ ਬੰਦਿਆਂ ਦੇ ਪਰਚਾ ਦਰਜ ਕੀਤਾ। ਇਹਦੇ ਨਾਲੋਂ ਜ਼ਿਆਦਾ ਸ਼ਰਮਨਾਕ, ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਮੋਹਨ ਸਿੰਘ ਔਲਖ ਉਸ ਦਾ ਮੈਂ ਦੇਖ ਰਿਹਾ ਸੀਗਾ, ਉਹਨੇ ਖੁਲਾਸਾ ਕੀਤਾ ਕਿ ਤੁਹਾਡਾ ਯੁੱਧ ਨਸ਼ੇ ਦਾ ਵਿਰੁੱਧ ਇਹ ਸਾਰਾ ਫਰਾਡ ਪ੍ਰੋਗਰਾਮ ਹੈ, ਅਸਲੀਅਤ ਪੰਜਾਬ ਦੀ ਇਹ ਆ, ਤੇ ਕਿਵੇਂ ਪੁਲਿਸ ਉਹਨੂੰ ਡਰਾਉਂਦੀ ਆ, ਧਮਕਾਉਂਦੀ ਆ ਕਿ ਵੀਡੀਓ ਡਿਲੀਟ ਕਰ।
ਜੀ ਮੋਹਨ ਸਿੰਘ,
ਔਰ ਇਹ ਜਿਹੜੀ ਸਰਕਾਰ ਇੰਨੀ ਤਾਨਾਸ਼ਾਹ, ਮੈਂ ਮਗਰਲੀ ਕੋਈ ਸਰਕਾਰ ਨਹੀਂ ਦੇਖੀ। ਮੈਂ ਪਿਛਲੇ ਤੀਹ ਸਾਲ ਦਾ, ਔਰ ਨਾਰਮਲੀ ਮੈਂ ਆਪੋਜੀਸ਼ਨ 'ਚ ਰਿਹਾ, ਮੈਂ ਅਕਾਲੀ ਦਲ ਦਾ ਵਿਰੋਧ ਵੀ ਕੀਤਾ, ਮੈਂ ਕਾਂਗਰਸ ਦਾ ਵਿਰੋਧ ਵੀ ਕੀਤਾ, ਪਰ ਇੰਨੇ ਮੁਕੱਦਮੇ ਔਰ ਐਡੇ ਬੇਸ਼ਰਮੀ ਨਾਲ ਮੁਕੱਦਮੇ ਕਿ ਸ਼ਰਮ ਵੀ ਨਹੀਂ ਕੋਈ ਕਰ ਰਿਹਾ, ਅਗਲੇ ਅਗਲੇ ਆਉਣ ਵਾਲੇ ਸਮੇਂ ਦਾ ਵੀ ਨਹੀਂ ਸੋਚ ਰਿਹਾ ਕਿ ਸਾਡਾ ਹਸ਼ਰ ਕੀ ਹੋਵੇਗਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਦਾ ਸਾਰਾ ਪ੍ਰਚਾਰ ਝੂਠਾ ਵਾ। ਅੱਜ ਇਹਨਾਂ ਦਾ ਯੁੱਧ ਨਸ਼ੇ ਵਿਰੁੱਧ ਵੀ ਫੇਲ ਹੈ। ਇਹਨਾਂ ਦਾ ਨੌਕਰੀਆਂ ਦਾ ਦਾਅਵਾ ਆ, ਹੁਣੇ ਹੁਣੇ ਮੇਰੇ ਕੋਲ ਆਪਣੇ ਜਿਹੜਾ ਬੇਰੁਜ਼ਗਾਰ ਸਾਂਝਾ ਮੋਰਚਾ ਸੰਗਰੂਰ ਤੋਂ ਚੱਲ ਕੇ ਆਏ, ਉਹਨਾਂ ਨੇ ਕਿਹਾ ਜੀ ਇਹਨੂੰ ਪੁੱਛੋ ਕਿ ਨੌਕਰੀਆਂ ਦੇ ਕਿੱਥੇ ਰਿਹਾ ਵਾ। ਕਦੀ ਵਿਧਾਨ ਸਭਾ 'ਚ ਕਹਿੰਦਾ ਛਪੰਜਾ ਹਜ਼ਾਰ ਨੌਕਰੀ, ਕੱਲ ਦੀ ਟ੍ਰਿਬਿਊਨ 'ਚ ਮੈਂ ਟਵੀਟ ਕੀਤਾ ਵਾ ਕਿ ਅਸੀਂ ਇਕਾਹਠ ਹਜ਼ਾਰ ਨੌਕਰੀ ਦਿੱਤੀ, ਮਤਲਬ ਪੰਜ ਹਜ਼ਾਰ ਤਾਂ ਦੋ ਕੁ ਦਿਨ 'ਚ ਹੀ ਵਧਾ ਦਿੱਤੀ। ਇਹ ਨੌਕਰੀਆਂ ਬਿਲਕੁਲ ਨਹੀਂ ਦਿੱਤੀਆਂ ਗਈਆਂ ਕਿਤੇ, ਇਹ ਸਾਰਾ ਫਰਾਡ ਆ। ਮੈਂ ਕਹਿਣਾ ਚਾਹੁੰਦਾ ਕਿ ਨੌਕਰੀਆਂ ਦਾ ਅਗਰ ਸੱਚ ਆ ਤੁਹਾਡੇ ਕੋਲ ਤੇ ਇੱਕ ਵਾਈਟ ਪੇਪਰ ਜਾਰੀ ਕਰੋ, ਚੁਣੇ ਹੋਏ ਉਮੀਦਵਾਰ ਦਾ ਨਾਮ, ਉਹਦਾ ਐਡਰੈਸ ਤੇ ਕਿਹੜੀ ਨੌਕਰੀ ਸਿਲੈਕਟ ਹੋਇਆ, ਤਾਂ ਲੋਕਾਂ ਨੂੰ ਪੰਜਾਬ ਪਤਾ ਤਾਂ ਲੱਗੇ, ਕਿਉਂਕਿ ਮੇਰੇ ਹਿਸਾਬ ਨਾਲ ਨੌਕਰੀਆਂ ਅਗਰ ਮਾੜੀਆਂ ਮੋਟੀਆਂ ਦਿੱਤੀਆਂ ਵੀ ਆ, ਉਹ ਸਾਰੀਆਂ ਬਾਹਰਲੇ ਲੋਕੀ ਲੈ ਗਏ ਨੇ। ਸੋ ਇਸ ਕਰਕੇ ਨੌਕਰੀਆਂ ਦਾ ਦਾਅਵਾ ਵੀ ਇਹਨਾਂ ਦਾ ਝੂਠਾ, ਭ੍ਰਿਸ਼ਟਾਚਾਰ ਦਾ ਤਾਂ ਦਾਅਵਾ ਐਡਾ ਵੱਡਾ ਝੂਠਾ ਕਿ ਅੱਜ ਇਹ ਖੁਦ ਭ੍ਰਿਸ਼ਟਾਚਾਰ ਵਿੱਚ ਲਿਪਤ ਨੇ ਸਾਰੀ total complete party, starting from Toyota Hilux. ਤੁਸੀਂ ਦੇਖੋ ਨਾ, ਇੱਕ ਮੈਂ ਐਡਾ ਓਪਨ ਐਂਡ ਸ਼ਟ ਕੇਸ ਹੈ ਕਰਪਸ਼ਨ ਦਾ, ਮੈਂ ਬਿੱਲ ਪੇਸ਼ ਕਰਤਾ ਗਵਰਨਰ ਪੰਜਾਬ ਨੂੰ ਕਿ ਆਹ ਦੇਖੋ ਜੀ, ਇੱਕ ਟੋਯੋਟਾ ਹਾਈਲੈਕਸ ਪਿਕਅਪ ਟਰੱਕ ਲਏ ਇਹਨਾਂ ਨੇ ਇੱਕ ਸੌ ਚੁਤਾਲੀ ਗੱਡੀਆਂ, ਇਹਦੀ ਕੀਮਤ ਸੈਂਤੀ ਲੱਖ ਰੁਪਇਆ ਇੱਕ ਗੱਡੀ ਦੀ ਆ। ਤੁਸੀਂ ਜਾਂ ਤੁਸੀਂ ਜਾਂ ਮੈਂ ਲੈਣ ਜਾਣੇ, ਮੈਂ ਇਨਵੋਇਸ ਲਿਆ ਉਹਦਾ, ਮੈਨੂੰ ਦਸ ਲੱਖ ਰੁਪਇਆ ਐਵੇਂ ਸਿਰਫ ਈਮੇਲ ਤੇ ਇਨਵੋਇਸ ਮੰਗਣ ਦਾ ਹੀ ਦਿੱਤਾ, ਦਸ ਲੱਖ ਡਿਸਕਾਊਂਟ। ਤੇ ਪੰਜਾਬ ਸਰਕਾਰ ਤਾਂ ਲੈ ਰਹੀ ਇੱਕ ਸੌ ਚੁਤਾਲੀ ਗੱਡੀਆਂ, ਇਹਨਾਂ ਨੂੰ ਤਾਂ ਘੱਟੋ ਘੱਟ ਵੀਹ ਲੱਖ ਰੁਪਇਆ ਡਿਸਕਾਊਂਟ ਮਿਲ ਸਕਦਾ ਸੀ ਅਗਰ ਐਫਰਟ ਕਰਦੇ, ਔਰ ਅਗਰ ਵੀਹ ਲੱਖ ਰੁਪਇਆ ਮਿਲਦਾ ਤਾਂ ਘੱਟੋ ਘੱਟ ਪੱਚੀ ਕਰੋੜ ਰੁਪਇਆ ਪੰਜਾਬ ਸਰਕਾਰ ਦਾ ਬਚ ਸਕਦਾ ਸੀ ਇਸ ਖਰੀਦ ਵਿੱਚ। ਬਟ ਪੈਸਾ ਫੁੱਲ ਦਿੱਤਾ ਤੇ ਪੈਸੇ ਸਾਰੇ ਵਾਪਸ ਲਏ, ਇਹਨੂੰ ਕਹਿੰਦੇ ਕਿਕ ਬੈਕ ਕਮਿਸ਼ਨ। ਔਰ ਇਸ ਤਰ੍ਹਾਂ ਦੇ ਕਿੰਨੇ ਘੁਟਾਲੇ ਔਰ ਕਿੰਨੇ ਸਕੈਂਡਲਸ, ਕਟਾਰੂ ਚੱਕ ਤੋਂ ਸ਼ੁਰੂ ਹੋ ਕੇ, ਸਰਬਜੀਤ ਕੌਰ ਮਾਣੂਕੇ ਤੋਂ ਸ਼ੁਰੂ ਹੋ ਕੇ, ਅੱਜ ਤੱਕ ਇਹਨਾਂ ਨੇ ਕਿਸੇ ਨੂੰ ਇੱਕ ਸ਼ਬਦ, ਕਿਸੇ ਮੀਡੀਆ ਨੇ ਜਾ ਕੇ ਕੇਜਰੀਵਾਲ ਦੇ ਮੂਹਰੇ ਮਾਈਕ ਰੱਖ ਕੇ ਜੁਰਤ ਨਹੀਂ ਕੀਤੀ ਕਿ ਤੁਸੀਂ ਦੱਸੋ ਜੀ ਕਟਾਰੂ ਚੱਕ ਬਾਰੇ ਕੀ ਬਿਆਨ ਆ, ਟੋਯੋਟਾ ਹਾਈਲੈਕਸ ਦਾ ਤੁਹਾਡੇ ਕੋਲ ਕੀ ਜਵਾਬ ਹੈ। It shows ਕਿ ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਹੈ and Punjab has been turned into complete police state. ਜਿਹੜਾ ਬੋਲਦਾ ਉਹਦੇ ਤੇ ਪਰਚਾ ਦਰਜ। ਔਰ ਇੱਥੇ ਦੋ ਟਾਈਪ ਦੇ ਮੀਡੀਆ ਹੁਣ ਸਾਹਮਣੇ ਨਜ਼ਰ ਆ ਗਏ ਨੇ। ਇੱਕ ਤੁਹਾਡੇ ਲੋਕਾਂ ਦਾ ਇੰਡੀਪੈਂਡੈਂਟ ਮੀਡੀਆ, ਜਿਹੜਾ ਪਰਚੇ ਵੀ ਝੱਲਦਾ, ਜਿਹੜਾ ਫਿਰ ਵੀ ਨਹੀਂ ਡਰਦਾ, ਜਿਹੜਾ ਲੜਦਾ ਵੀ ਤਾਂ ਭਿੜਦਾ ਵੀ ਆ ਤੇ ਗੱਲ ਵੀ ਪੁੱਛਦਾ ਤੇ ਸਵਾਲ ਵੀ ਪੁੱਛਦਾ। ਇੱਕ ਆ ਜਿਹੜਾ ਮੀਡੀਆ ਜਿਹਨੇ ਪੰਜਾਬ ਦਾ ਬੇੜਾ ਗਰਕ ਕੀਤਾ, ਇਹ ਹੈਗਾ ਵਿਕਾਊ ਮੀਡੀਆ, ਮੇਨ ਸਟ੍ਰੀਮ ਮੀਡੀਆ, ਜਿਹੜੇ ਸਿਰਫ ਇਸ਼ਤਿਹਾਰਾਂ ਦੇ ਤੇ ਪਬਲਿਸਿਟੀ ਦੇ ਭੁੱਖੇ ਨੇ। ਉਹਨਾਂ ਨੂੰ ਇਹ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਕਿ ਪੰਜਾਬ ਦੀ ਅਸਲੀਅਤ ਕੀ ਆ। ਉਹਨਾਂ ਨੇ ਸਿਰਫ ਇੱਕ ਤਰਫਾ ਨਿਊਜ਼ ਦਿਖਾ ਰਹੇ ਕਿ ਜੋ ਭਗਵੰਤ ਨੇ ਬੋਲਤਾ, ਜੋ ਕੇਜਰੀਵਾਲ ਨੇ ਬੋਲਤਾ। ਇਹ ਪੰਜਾਬ ਨੂੰ ਬਹੁਤ ਵੱਡਾ ਡੈਮੇਜ, ਜਿੰਨਾ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਡੈਮੇਜ ਕਰ ਰਹੀ ਆ ਸਾਡੇ ਇੰਸਟੀਟਿਊਸ਼ਨਸ ਨੂੰ ਜਾਂ ਸਾਡੇ ਸੂਬੇ ਨੂੰ, ਉਨੀ ਢਾਹ ਇਹ ਵਿਕਾਊ ਮੀਡੀਆ ਤੇ ਮੇਨ ਸਟ੍ਰੀਮ ਮੀਡੀਆ ਜਿਹੜਾ ਉਹ ਲਾ ਰਿਹਾ ਵਾ ਇਹਨਾਂ ਨੂੰ। ਔਰ ਮੈਂ ਸਮਝਦਾ ਕਿ ਵਾਹਿਗੁਰੂ ਕਰੇ ਸਾਡੀ ਸਰਕਾਰ ਬਣੇ, ਇੱਕ ਫੇਅਰ ਆਡਿਟ ਹੋਊਗਾ ਕੰਪਲੀਟ ਮੀਡੀਆ ਦਾ। ਪੰਜ ਸਾਲਾਂ ਵਿੱਚ ਡਾਇਰੈਕਟਰ ਪਬਲਿਕ ਰਿਲੇਸ਼ਨ ਆਫਿਸ ਵਿੱਚੋਂ ਕਿੰਨੇ ਪੈਸੇ ਕਿਹੜੇ ਮੀਡੀਆ ਹਾਊਸ ਨੂੰ, ਕਿਹੜੇ ਵੈਬ ਚੈਨਲ ਨੂੰ, ਕਿਹੜੇ ਟੀਵੀ ਵਾਲੇ ਨੂੰ, ਕਿਸ ਨੂੰ ਗਏ ਆ, ਤਾਂ ਕਿ ਉਹਦੇ 'ਚ ਪਤਾ ਲੱਗ ਸਕੇ ਕਿ ਇੰਨਾ ਬੇਲੋੜਾ ਕੁਝ ਸੈਂਕੜੇ ਹਜ਼ਾਰਾਂ ਕਰੋੜ ਦਾ ਖਰਚਾ ਸਿਰਫ ਮੀਡੀਆ ਨੂੰ ਖਰੀਦਣ ਵਾਸਤੇ। ਲਾਸਟ ਗੱਲ ਇਹਦੇ ਬਾਰੇ ਮੈਂ ਕਹੂੰਗਾ ਕਿ ਇਹ ਜਿਹੜਾ ਪਾਲਿਸੀ ਹੈ ਕੇਜਰੀਵਾਲ ਤੇ ਭਗਵੰਤ ਮਾਨ, this is absolutely akin to the policy of B J P and Prime Minister Modi, ਜਿਨ੍ਹਾਂ ਨੇ ਕਹਿੰਦੇ ਨਾ ਜੀ ਕਿ ਗੋਦੀ ਮੀਡੀਆ ਬਣਾ ਲਿਆ। ਕੀ ਪੰਜਾਬ ਦੇ ਵਿੱਚ ਕੇਜੀ ਮੀਡੀਆ ਨਹੀਂਗਾ? ਬਿਲਕੁਲ ਜਿਵੇਂ ਬੀਜੇਪੀ ਨੇ ਨੈਸ਼ਨਲ ਲੈਵਲ ਤੇ ਸਾਰੇ ਮੀਡੀਆ ਨੂੰ ਖਰੀਦ ਹੀ ਲਿਆ, ਜਿਹੜਾ ਨਹੀਂ ਖਰੀਦਿਆ ਗਿਆ ਤੇ ਫਿਰ ਉਹਨਾਂ ਦੇ ਉੱਤੇ ਪਰਚੇ। ਐਗਜ਼ੈਕਟ ਪਾਲਿਸੀ ਕੇਜਰੀਵਾਲ ਤੇ ਭਗਵੰਤ ਮਾਨ ਦੀ ਪੰਜਾਬ 'ਚ ਆ ਤੇ ਐਗਜ਼ੈਕਟ ਪਾਲਿਸੀ ਬਦਲਾਖੋਰੀ 'ਚ ਵੀ ਐਵੇਂ ਆ। ਉੱਥੇ ਕਹਿੰਦੇ ਨੇ ਈਡੀ ਸੀਬੀਆਈ ਹਮਾਰੇ ਲੀਡਰਸ ਕੋ ਅਰੈਸਟ ਕਰ ਰਹੀ ਹੈ ਝੂਠੇ ਕੇਸੋਂ ਮੇਂ। ਇੱਥੇ ਖਹਿਰੇ ਸਮੇਤ, ਤੁਹਾਡੇ ਸਮੇਤ ਝੂਠੇ ਪਰਚੇ, ਮਾਲੀ ਦੇ ਸਮੇਤ ਭਾਨੇ ਤੇ ਪਰਚਾ, ਜਿਹੜਾ ਬੋਲੇ ਪੰਜਾਬ ਦੇ ਵਿੱਚ ਆਪੋਜੀਸ਼ਨ ਕਰੇ ਉਹਨੂੰ ਚੱਕ ਕੇ ਜੇਲ੍ਹਾਂ ਸੁੱਟਿਆ ਜਾ ਰਿਹਾ। ਸੋ ਬੇਸਿਕਲੀ ਡਾਕਟਰ ਗਾਂਧੀ ਨੇ ਬੜਾ ਅੱਛਾ ਨਾਮ ਰੱਖਿਆ, ਕਹਿੰਦਾ ਕੇਜਰੀਵਾਲ ਜਿਹੜਾ ਨਾ ਉਹ ਛੋਟਾ ਮੋਦੀ ਹੈ। ਇਹਨਾਂ ਦੀਆਂ ਨੀਤੀਆਂ ਬੀਜੇਪੀ ਦੇ ਨਾਲ ਮੁਕੰਮਲ ਤੌਰ ਤੇ ਮੇਲ ਖਾਂਦੀਆਂ ਨੇ। ਆਹ ਪੰਜਾਬ ਦੀ ਅਸਲ ਅਸਲੀਅਤ ਹੈ।
ਪੰਜਾਬ ਪੁਲਿਸ, ਤੁਸੀਂ ਕਿਹਾ ਕਿ ਝੂਠੇ ਪਰਚੇ ਹਰ ਰੋਜ਼ ਜਿਹੜਾ ਬੋਲਦਾ, ਮਤਲਬ ਇਹ ਲੱਗ ਰਿਹਾ ਕਿ ਪੰਜਾਬ ਪੁਲਿਸ ਦੀ ਨਿਗਾਹ ਪੰਜਾਬ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਨੂੰ ਛੱਡ ਕੇ, ਕਾਨੂੰਨ ਵਿਵਸਥਾ ਨੂੰ ਛੱਡ ਕੇ ਸੋਸ਼ਲ ਮੀਡੀਆ ਤੇ ਜ਼ਿਆਦਾ ਹੈ ਕਿ ਕੌਣ ਕੇਜਰੀਵਾਲ ਖਿਲਾਫ ਕੀ ਲਿਖ ਰਿਹਾ, ਕੌਣ ਕੀ ਬੋਲ ਰਿਹਾ। ਤੇ ਦੂਜੇ ਪਾਸੇ ਪੰਜਾਬ ਦੇ ਵਿੱਚ ਕੱਲ੍ਹ ਹੀ ਤੁਸੀਂ ਦੇਖਿਆ ਕਿ ਇੱਕ ਸਰਪੰਚ ਦੇ ਵਿਆਹ ਦੇ ਪ੍ਰੋਗਰਾਮ 'ਚ, ਮਤਲਬ ਆਮ ਤੌਰ ਤੇ ਹੁੰਦਾ ਕਿ ਇਕੱਠ ਦੇ ਵਿੱਚ ਕੋਈ ਬੰਦਾ ਵਾਰਦਾਤ ਨਹੀਂ ਕਰਦਾ, ਵਿਆਹ ਦੇ ਵਿੱਚ ਸਿਰ 'ਚ ਆ ਕੇ ਗੋਲੀ ਮਾਰ ਜਾਣੀ, ਇਹ ਇਹ ਚੀਜ਼ ਨੂੰ ਕਿਵੇਂ ਦੇਖਦੇ ਕਿ ਪੁਲਿਸ ਤਾਂ ਪੁਲਿਸ ਕਰ ਕੀ ਰਹੀ ਹੈ ਇੱਥੇ?
ਕਰੈਕਟ, ਸ਼ਰੇਆਮ। ਦੇਖੋ, ਇਹ ਇਹ ਕੰਪਲੀਟ ਅਟਰ ਫੇਲਿਅਰ ਹੈ ਪੰਜਾਬ ਪੁਲਿਸ ਦੀ, ਕਿਉਂਕਿ ਪੰਜਾਬ ਪੁਲਿਸ ਨੂੰ ਤਾਂ ਇਹ ਯੂ ਇਸਤੇਮਾਲ ਕਰ ਰਹੇ ਨੇ ਹੋਰਨਾਂ ਕਾਰਨਾਂ ਲਈ। ਜਿੱਥੇ ਕਿਤੇ ਭਗਵੰਤ ਮਾਨ ਨੇ ਜਾਣਾ, ਉਸ ਸ਼ਹਿਰ ਹੀ ਛਾਉਣੀ ਬਣ ਜਾਂਦਾ। ਸਾਰੀ ਪੁਲਿਸ ਤਾਂ ਉੱਥੇ ਉਦਣ ਲੱਗੀ, ਉਹ ਜਿੰਨੇ ਮਰਜ਼ੀ ਗੈਂਗਸਟਰ ਜਾ ਕੇ ਵਿਆਹਾਂ ਦੇ ਵਿੱਚ ਗੋਲੀਆਂ ਮਾਰ ਦੇਣ। ਔਰ ਜਿਹੜਾ ਕੱਲ ਵਾਕਿਆਤ ਆਇਆ ਵਾ, ਉਹ ਇੰਨਾ ਬਲੇਟੈਂਟ ਮਰਡਰ ਆ ਬ੍ਰੌਡ ਡੇ ਲਾਈਟ ਕਿ ਸ਼ਰ ਉਹਦਾ ਉਹਨਾਂ ਤੇ ਤੁਸੀਂ ਹਿੰਮਤ ਹੌਸਲੇ ਦੇਖੋ ਤੁਸੀਂ ਕਿੰਨੇ ਵੱਧ ਚੁੱਕੇ ਨੇ ਕਿ ਉਹ ਬਿਲਕੁਲ ਵਿਆਹ ਦੇ ਅੰਦਰ ਵੜ ਕੇ ਸੈਂਕੜਾਂ ਦੇ ਇਕੱਠ ਵਿੱਚ ਲਿਆ ਕੇ ਉਹਦੇ ਸਿਰ 'ਚ ਇੱਥੇ ਗੋਲੀ ਮਾਰਦੇ ਨੇ। ਔਰ ਇਹ ਕੋਈ ਆਈਸੋਲੇਟਿਡ ਇਨਸੀਡੈਂਟ ਨਹੀਂਗਾ। ਕੱਲ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਜਿੱਤੀ ਸਾਡੀ ਭੈਣ ਧਰਮਕੋਟ ਹਲਕੇ ਚੋਂ, ਉਹਦੇ ਸ਼ਾਇਦ ਦਿਓਰ ਨੂੰ ਸੈਂਤੀ ਗੋਲੀਆਂ ਮਾਰੀਆਂ ਨੇ, ਸਮਝ ਗਏ? ਔਰ ਇਹ ਰੋਜ਼ ਹੋ ਰਿਹਾ, ਫਰੌਤੀਆਂ ਤੇ ਬਲੈਕਮੇਲ ਤੇ ਐਕਸਟੋਰਸ਼ਨ ਅੱਜ ਪੰਜਾਬ ਦੇ ਵਿੱਚ ਇੱਕ ਰੋਜ਼ਮਰਰਾ ਦੀ ਗੱਲ ਹੈਗੀ ਆ। ਇਹਦੇ ਪਿੱਛੇ ਇਹੀ ਕਾਰਨ ਹੈ ਕਿ ਪੁਲਿਸ ਦਾ ਅਸਲ ਜੋ ਕੰਮ ਹੈ ਲਾਅ ਐਂਡ ਆਰਡਰ ਦਾ, ਉਹਦੇ ਤਾਂ ਉੱਥੇ ਹੱਥ ਬੰਨੇ ਹੋਏ ਨੇ। ਇਹ ਤਾਂ ਰੱਖੀ ਇਹਨਾਂ ਨੇ ਸਿਰਫ ਪਰਚੇ ਦਰਜ ਕਰਨ ਵਾਸਤੇ, ਜਿੱਦਾਂ ਤੁਸੀਂ ਕਿਹਾ ਸੋਸ਼ਲ ਮੀਡੀਆ ਤੇ।
ਹੂੰ
ਇੱਕ ਖੁਲਾਸਾ ਤੁਹਾਡੇ ਜ਼ਰੀਏ ਮੈਂ ਹੋਰ ਕਰਨਾ ਚਾਹੁੰਦਾ। ਇੱਕ ਨਾ ਪੋਲੀਟੀਕਲ ਵੈਂਡੇਟਾ ਦਾ ਸੈੱਲ ਬਣਾਇਆ ਆਮ ਆਦਮੀ ਪਾਰਟੀ ਨੇ ਪੰਜਾਬ ਭਵਨ ਨਵੀਂ ਦਿੱਲੀ 'ਚ, ਜਿਹੜਾ ਸਾਡਾ ਪੰਜਾਬ ਭਵਨ ਹੈ, ਉਹਦੇ ਪੰਜਾਬ ਭਵਨ ਦੇ ਪਿਛਲੇ ਪਾਸੇ ਇੱਕ ਬਕਾਇਦਾ ਦਫ਼ਤਰ ਬਣਾਇਆ।
ਠੀਕ ਹੈ। ਹੂੰ
ਉਹਦੇ 'ਚ ਉਹਨੂੰ ਨਾਮ ਦੇ ਦਿੱਤਾ ਕਿ ਏਜੀ ਆਫਿਸ ਦਾ ਪੰਜਾਬ ਦਾ ਦਫ਼ਤਰ ਆ। ਅਸਲ 'ਚ ਉਹ ਵੈਂਡੇਟਾ ਸੈੱਲ ਆ। ਔਰ ਉੱਥੇ ਇੱਕ ਇਰਸ਼ਾਦ ਮੁਹੰਮਦ ਨਾਮ ਦਾ ਵਕੀਲ ਹੈ, ਜਿਹੜਾ ਕੇਜਰੀਵਾਲ ਦਾ ਪੁਰਾਣਾ ਵਕੀਲ ਹੋਇਆ ਕਰਦਾ ਸੀਗਾ, ਉਹਨੂੰ ਬਣਾਤਾ ਹੈੱਡ। ਉਹਦੇ ਨਾਲ ਦੋ ਤਿੰਨ ਆਦਮੀ ਬਣਾਤੇ, ਉਹਨਾਂ ਨੂੰ ਅਹੁਦੇ ਦਿੱਤੇ, ਐਡੀਸ਼ਨਲ ਐਡਵੋਕੇਟ ਜਨਰਲ ਦੇ ਲੱਖਾਂ ਰੁਪਏ ਤਨਖਾਹ ਲੈ ਰਹੇ ਨੇ ਪੰਜਾਬ ਦੇ। ਸਾਡੇ ਤੇ ਪਰਚੇ ਦਰਜ ਕਰਨ ਵਾਸਤੇ, ਤੁਹਾਡੇ ਤੇ ਪਰਚੇ ਦਰਜ ਕਰਨ ਵਾਸਤੇ ਇੱਕ ਵੈਂਡੇਟਾ ਸੈੱਲ ਬਣਾਤਾ ਤੇ ਉਹਨਾਂ ਨੂੰ ਸਰਕਾਰੀ ਥਾਂ ਵਿੱਚ ਜਗ੍ਹਾ ਦਿੱਤੀ ਹੋਈ ਆ। ਉਹ ਅਫਸਰਾਂ ਨੂੰ, ਮਤਲਬ ਸੀਨੀਅਰ ਪੁਲਿਸ ਅਫਸਰ ਨੂੰ ਸਾਰੇ ਪੰਜਾਬ 'ਚੋਂ ਉਹ ਵਾਚ ਕਰਦੇ ਨੇ ਸੋਸ਼ਲ ਮੀਡੀਆ ਤੇ ਕਿ ਕਿਹੜਾ ਕਿਹੜਾ ਆਦਮੀ ਸਰਕਾਰ ਦਾ ਵਿਰੋਧ ਕਰਦਾ। ਉਹਨਾਂ ਦੇ ਫਿਰ ਮੁਕੱਦਮੇ ਤਿਆਰ ਕਰਕੇ ਅਫਸਰ ਡਾਇਰੈਕਟਲੀ ਮੁਹੰਮਦ ਇਰਸ਼ਾਦ ਨੂੰ ਜਵਾਬਦੇਹ ਨੇ, ਭਗਵੰਤ ਮਾਨ ਨੂੰ ਜਵਾਬਦੇਹ ਨਹੀਂਗੇ। ਹੀ ਡਸਨਟ ਨੋ। ਇਹਨੇ ਵੀ ਉੱਥੇ ਸਿਫਾਰਿਸ਼ ਕਰਨੀ ਕਿ ਖੈਰੇ ਦੀ ਫਾਈਲ ਖੋਲੋ ਜਲਦੀ, ਪਰ ਜਾਊਗੀ ਉਹ ਮੁਹੰਮਦ ਇਰਸ਼ਾਦ ਦੇ ਕੋਲ ਤੇ ਵਿਜੀਲੈਂਸ ਦੇ ਅਫਸਰ ਜਾਣਗੇ ਸਿੱਧੇ ਦਿੱਲੀ। ਸੋ ਇਹ ਕਾਹਦਾ ਹੋਮ ਮਿਨਿਸਟਰ ਰਹਿ ਗਿਆ ਜੀ, ਕਾਹਦਾ ਚੀਫ ਮਿਨਿਸਟਰ ਰਹਿ ਗਿਆ ਵਾ? ਔਰ ਐਡੇ ਵੱਡੇ ਬਦਲਾਖੋਰੀ ਤੇ ਪੱਧਰ ਤੇ ਕਰਕੇ ਇਹਨਾਂ ਨੇ ਪੁਲਿਸ ਦਾ ਨਾਮ ਜਿਹੜਾ ਵਾ, ਕ੍ਰੈਡੀਬਿਲਟੀ ਜ਼ੀਰੋ ਕਰਤੀ ਪੰਜਾਬ 'ਚ। ਅੱਜ ਪੰਜਾਬ ਦੇ ਪੁਲਿਸ ਦੇ ਕੋਲ ਕਿਸੇ ਨੂੰ ਆਉਂਦੀ ਨਾ ਧਮਕੀ ਗੈਂਗਸਟਰ ਦੀ, ਉਹ ਪੁਲਿਸ ਕੋਲ ਨਹੀਂ ਜਾਂਦਾ, ਉਹ ਕਹਿੰਦਾ ਮੈਂ ਸਿੱਧਾ ਗੈਂਗਸਟਰ ਕੋਲ ਚਲ ਜਾਣਾ, ਮਿੰਨਤ ਤਰਲਾ ਕਰਕੇ ਉਹਨਾਂ ਨੂੰ ਅੱਧ ਪਚੱਧ ਪੈਸੇ ਦੇ ਦੇਣੇ, ਕਿਉਂਕਿ ਜੇ ਮੈਂ ਗੈਂਗਸਟਰ ਨੂੰ, ਜੇ ਮੈਂ ਪੁਲਿਸ ਨੂੰ ਦੱਸਿਆ, ਪੁਲਿਸ ਨੇ ਵੀ ਗੈਂਗਸਟਰ ਨੂੰ ਹੀ ਦੱਸਣਾ ਅੱਗੇ। ਸੋ ਆਹ ਤਾਂ ਇਹਨਾਂ ਦਾ ਨੈਕਸਸ ਅੱਜ ਬਣ ਚੁੱਕਾ। ਸੋ ਬਾਕੀ ਤੁਸੀਂ ਅੰਦਾਜ਼ਾ ਲਾ,
ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਡਰ ਲੱਗਣ ਲੱਗ ਗਿਆ ਪੰਜਾਬ 'ਚ ਰਹਿੰਦਿਆਂ ਨੂੰ, ਜਿਸ ਤਰ੍ਹਾਂ ਦੇ ਨਾਲ ਆਏ ਦਿਨ ਗੋਲੀਆਂ ਚੱਲਦੀਆਂ ਨੇ, ਜਿਸ ਤਰ੍ਹਾਂ ਦੇ ਨਾਲ ਪੰਜਾਬ ਦੀਆਂ ਸੜਕਾਂ ਅੱਠ ਨੌ ਵਜੇ ਸੁੰਨੀਆਂ ਹੋਣ ਲੱਗੀਆਂ ਨੇ, ਤੁਹਾਨੂੰ ਲੱਗਦਾ ਕਿ ਲੋਕਾਂ ਨੂੰ ਪੰਜਾਬ ਦੇ ਵਿੱਚ ਰਹਿੰਦਿਆਂ ਨੂੰ ਡਰ ਲੱਗਣ ਲੱਗ ਗਿਆ?
ਬਹੁਤ ਡਰ ਲੱਗਦਾ ਵਾ ਪੰਜਾਬ ਦੇ ਵਿੱਚ ਲੋਕ, ਔਰਤਾਂ ਖਾਸ ਤੌਰ ਤੇ ਆ ਸੂਰਜ ਢਲਣ ਤੋਂ ਬਾਅਦ ਤਾਂ ਬਾਹਰ ਨਿਕਲ ਹੀ ਨਹੀਂ ਸਕਦੀਆਂ, ਚੰਗੇ ਬੰਦੇ ਵੀ ਨਹੀਂ ਨਿਕਲ ਸਕਦੇ।
ਹੂੰ
ਤੁਸੀਂ ਆਪ ਘਬਰਾਉਂਦੇ ਹੋ ਕਿ ਕੋਈ ਕੋਈ ਨਿਵੇਕਲੀ ਸੜਕ ਤੇ ਨਹੀਂ ਜਾਣਾ ਜਿਹੜੀ ਸੜਕ ਰੈਗੂਲਰ, ਮਤਲਬ ਮੈਂ ਵੀ, ਹਾਲਾਂਕਿ ਸਾਡੇ ਕੋਲ ਰੀਜ਼ਨੇਬਲ ਥੋੜੀ ਸਿਕਿਉਰਿਟੀ ਹੈਗੀ ਹੈ, ਪਰ ਅਸੀਂ ਵੀ ਜਦੋਂ ਕਿਤੇ ਹਨੇਰੇ ਤੇ ਜਾਣਾ, ਅਸੀਂ ਕਹਿੰਦੇ ਯਾਰ ਮੇਨ ਸੜਕ ਤੇ ਚੱਲੀਏ, ਕੋਈ ਇਸ ਤਰ੍ਹਾਂ ਦੀ ਲਿੰਕ ਰੋਡ ਜਿੱਥੇ ਕੋਈ ਬਿਲਕੁਲ ਇਕਾਂਤ ਹੋਵੇ, ਆਪਾਂ ਉਹਦੇ ਤੇ ਨਹੀਂ ਜਾਣਾ, ਕਿਉਂਕਿ ਰੋਜ਼ ਤਾਂ ਵਾਰਦਾਤਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ। ਮੇਰਾ ਖਿਆਲ ਹੈ ਕਿ ਪਿਛਲੇ ਚਾਰਾਂ ਸਾਲਾਂ ਦੇ ਵਿੱਚ ਇੰਨੀ ਕਤਲੋਗਾਰਤ ਹੋਈ ਆ, ਇੰਨਾ ਖੂਨ ਡੁੱਲਿਆ ਵਾ ਔਰ ਇੰਨੀ ਜ਼ਿਆਦਾ ਬਦਮਾਸ਼ੀ ਹੋਈ ਆ, ਔਰ ਪੁਲਿਸ ਜਿਹੜੀ ਨਿਹੱਥੀ ਬੈਠੀ ਹੈ। ਔਰ ਇਹਨਾਂ ਨੂੰ ਹੁਣ ਭਗਵੰਤ ਮਾਨ ਦਾ ਬਿਆਨ ਪੜਿਆ ਕਿ ਸਾਡੇ ਸਰਪੰਚ ਨੂੰ ਮਾਰਨ ਵਾਲੇ ਬੰਦੇ ਨਹੀਂ ਛੱਡਾਂ। ਕਿਉਂ? ਜਿਹੜੇ ਬਾਕੀ ਪਾਰਟੀਆਂ ਦੇ ਬੰਦੇ ਮਰਦੇ ਨੇ ਜਾਂ ਜਿਹੜੇ ਕੋਈ ਆਜ਼ਾਦ ਜਿਹੜੇ ਆਰਡੀਨਰੀ ਸਿਟੀਜ਼ਨਸ ਨੇ, ਉਹਨਾਂ ਦੀ ਕੀਮਤ ਤੁਹਾਡੇ ਸਰਪੰਚ ਦੀ ਜਾਨ ਨਾਲੋਂ ਕੋਈ ਘੱਟ ਹੈ? ਇਸ ਕਰਕੇ ਆ ਪੰਜਾਬ ਦੇ ਵਿੱਚ ਵਿਤਕਰਾ ਤੇ ਮਤਲਬ ਪੱਖਪਾਤ, ਤੁਸੀਂ ਅਸੈਂਬਲੀ ਦੇਖ ਹੀ ਲਈ ਹੈ।
ਅਸ ਅਸ ਜੀ ਜੀ ਜੀ
ਜਿਹੜੀ ਪਾਰਟੀ ਕਹਿੰਦੀ ਲਾਈਵ ਚਲਾਉਨੇ ਅਸੀਂ, ਲਾਈਵ ਵਿੱਚ ਕਦੀ ਵੈਲ ਛੁਪਾਇਆ ਜਾਂਦਾ ਵਾ? ਪਾਰਲੀਮੈਂਟ ਵਿੱਚ ਜਦੋਂ ਵੈਲ ਵਿੱਚ ਜਾ ਕੇ ਪਾਰਟੀਆਂ ਪ੍ਰੋਟੈਸਟ ਕਰਦੀਆਂ, ਸ਼ਰੇਆਮ ਦਿਸਦਾ ਹੁੰਦਾ ਕਿ ਵੈਲ ਵਿੱਚ ਖੜੇ ਸ਼ੋਰ ਮਚਾ ਰਹੇ ਨੇ ਸਪੀਕਰ ਦੇ ਮੂਹਰੇ। ਇੱਥੇ ਤਾਂ ਵੈਲ ਦਿਸਿਆ ਹੀ ਨਹੀਂਗਾ, ਖਹਿਰਾ ਦਿਸਿਆ ਹੀ ਨਹੀਂਗਾ, ਖਹਿਰੇ ਦੀ ਆਵਾਜ਼ ਹੀ ਨਹੀਂ ਆਈ। ਇਹ ਸਾਰਾ ਲਾਈਵ ਜਿਹੜਾ ਵਾ, it is pick and choose, selective. ਇਹਨਾਂ ਦੇ ਕੈਮਰੇ ਫੋਕਸ ਸਿਰਫ ਟ੍ਰੈਜਰੀ ਬੈਂਚਸ ਤੇ, ਸਪੀਕਰ ਨੇ ਆਪਣੇ ਕੋਲ ਰੱਖ ਲਿਆ, ਭਗਵੰਤ ਮਾਨ ਤੇ ਕੈਮਰਾ ਰੱਖਤਾ। ਆਪੋਜੀਸ਼ਨ ਜਿੰਨਾ ਮਰਜ਼ੀ, ਮੈਂ ਉਦੋਂ ਮਤਲਬ ਇੰਨਾ ਜ਼ਿਆਦਾ ਵੱਡਾ ਹਾਈ ਪਿਚ ਬੋਲਿਆ, ਪਰ ਮੇਰੀ ਆਵਾਜ਼ ਇਹਨਾਂ ਨੇ ਉੱਥੇ, because Vidhan Sabha ਦੇ ਅੰਦਰ ਨਾ ਜੀ ਜਿਹੜਾ ਸਾਡਾ ਅਸੈਂਬਲੀ ਹਾਲ ਆ, ਇੱਕ ਛੋਟੇ ਸਾਈਡ ਤੇ ਕਮਰੇ 'ਚ ਇਹਨਾਂ ਦੇ ਦਿੱਲੀ ਦੀ ਟੀਮ ਬੈਠੀ ਹੋਈ ਆ, ਉਹ ਮੋਨੀਟਰ ਕਰ ਰਹੀ ਆ ਕਿ ਅਸੀਂ ਕਿਹੜੇ ਬੰਦੇ ਨੂੰ ਦਿਖਾਉਣਾ, ਕਿਹੜੇ ਫਰੇਮ 'ਚ ਦਿਖਾਉਣਾ, ਕਿਹਦਾ ਮਾਈਕ ਔਨ ਕਰਨਾ, ਕਿਹਦਾ ਮਾਈਕ ਬੰਦ ਕਰਨਾ। ਆਹ ਤਾਂ ਪੰਜਾਬ ਦੀ ਵਿਧਾਨ ਸਭਾ ਦੇ ਹਾਲਾਤ।
ਇੰਨਾ ਖਹਿਰੇ ਨਾਲ ਵੈਰ ਵਿਰੋਧ ਕੀ ਹੈ? ਇੱਕ ਵਾਰ ਨਹੀਂ ਹੋਇਆ ਤੁਹਾਡੇ ਨਾਲ, ਚਲੋ ਹੁਣ ਤਾਂ ਤੁਹਾਨੂੰ ਵਿਧਾਨ ਸਭਾ ਦੇ ਵਿੱਚੋਂ ਕੱਢਿਆ, ਪਹਿਲਾਂ ਵੀ ਤੁਹਾਡੇ ਨਾਲ ਹੁੰਦਾ ਰਿਹਾ।
ਜੀ।
ਇੰਨਾ ਵੈਰ ਵਿਰੋਧ ਸੁਖਪਾਲ ਸਿੰਘ ਖਹਿਰਾ ਨਾਲ? ਕਾਂਗਰਸੀ ਤਾਂ ਹੋਰ ਵੀ ਬਹੁਤ ਨੇ, ਪ੍ਰਤਾਪ ਸਿੰਘ ਬਾਜਵਾ, ਹੋਰ ਵੀ ਬੜੇ ਕਾਂਗਰਸੀ ਉੱਤੇ ਜਿਹੜੇ
ਮੁੱਖ
ਮੈਨੂੰ ਲੱਗ
ਹੁੰਦੇ ਨੇ। ਸੁਖ
ਮੰਤਰੀ ਵੀ, ਮਤਲਬ ਮੁੱਖ ਮੰਤਰੀ ਵੀ ਪੂਰਾ ਸਮਾਂ ਤੁਹਾਡੇ ਤੇ, ਮਤਲਬ ਤੁਹਾਡੇ ਕਮੈਂਟਾਂ ਤੇ ਵੀ ਬੋਲਿਆ, ਜਿਹੜੇ ਤੁਹਾਡੇ ਮਤਲਬ ਜਾਂ ਤੁਸੀਂ ਤੁਹਾਡੇ ਸਮਰਥਕ ਕਰਦੇ ਨੇ ਜਾਂ ਕੌਣ ਕਰਦੇ ਨੇ, ਮਤਲਬ ਉਹ ਕਮੈਂਟ ਵੀ ਪੜਿਆ ਉਹਨਾਂ ਨੇ ਇੱਕ।
ਅਗਰ ਕਿਸੇ ਵੇਲੇ ਤਾਂ ਸਾਥੀ ਰਹੇ ਹੋ ਨਾ ਤੁਸੀਂ ਉਹਨਾਂ ਦੇ, ਬੰਦਾ ਉਸ
ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਕਹਿੰਦਾ ਨਾ ਮੈਂ ਸੱਤ ਵਜੇ ਫਾਈਲਾਂ ਸਵੇਰੇ ਉੱਠ ਕੇ ਸਾਈਨ ਕਰਦਾ, ਨਹੀਂ ਕਰਦਾ, ਝੂਠ ਬੋਲਦਾ।
ਹੂੰ
ਇਹ ਪਹਿਲਾਂ ਉੱਠ ਕੇ ਖਹਿਰੇ ਦਾ ਸੋਸ਼ਲ ਮੀਡੀਆ ਦੇਖਦਾ, ਉਹਨੇ ਕੀ ਬੋਲਿਆ ਤੇ ਉਹਦੇ ਥੱਲੇ ਕਮੈਂਟ ਕੀ ਆ।
ਹੂੰ
ਹੁਣ ਦੇਖੋ, ਕਦੀ ਚੀਫ ਮਿਨਿਸਟਰ ਇਸ ਲੈਵਲ ਤੱਕ ਗਿਰ ਸਕਦਾ ਵਾ? ਉਹ ਸਾਡੀ ਪਾਰਟੀ ਦੇ ਆਗੂ ਉਹਨੂੰ ਕਹਿ ਰਿਹਾ ਕਿ ਦੇਖੋ ਕਿਤੇ ਐਲਓਪੀ ਵਗੈਰਾ ਤੁਹਾਡੇ ਤੁਸੀਂ ਹੁਣ ਬਣਨੇ ਬਦਲਨੇ ਨੇ, ਜਦੋਂ ਇਦਾਂ ਦਾ ਟਾਈਮ ਆਉਂਦਾ ਇਹ ਆਪੇ ਹੀ ਐਕਟਿਵ ਹੋ ਕੇ ਆਪੇ ਹੀ ਕਮੈਂਟ ਲਿਖਵਾ ਲੈਂਦਾ, ਆਪੇ ਹੀ ਬੰਦੇ। Is it possible ਮੇਰੀ ਵੀਡੀਓਜ਼ ਦੇ ਥੱਲੇ ਲੈਟਸ ਸੇ ਤਿੰਨ ਹਜ਼ਾਰ ਕਮੈਂਟ ਆ, ਮੈਂ ਤਿੰਨ ਹਜ਼ਾਰ ਆਦਮੀ ਨੂੰ ਫੋਨ ਕਰੂੰਗਾ ਕਿ ਥੱਲੇ ਲਿਖ ਹੱਕ ਸੱਚ ਤੇ ਪਹਿਰਾ ਸੁਖਪਾਲ ਸਿੰਘ ਖਹਿਰਾ? ਇਹ ਵੀ ਚੇਤੇ ਸੀ ਉਹਨੂੰ।
ਹੂੰ
ਫਿਰ ਮੇਰੇ ਪਿਤਾ ਜੀ ਤੋਂ ਤੰਜ਼ ਕੱਸ ਰਿਹਾ ਕਿ ਯਾਰ ਆਪਣੇ ਪਿਓ ਦੀ ਗੱਲਾਂ ਕਰਦੇ। ਵੀ ਕਿਹੜਾ ਵਿਅਕਤੀ ਆ ਜਿਹਦੇ ਮਾਂ ਜਿਹੜਾ ਆਪਣੇ ਮਾਂ ਪਿਓ ਦੀ ਗੱਲ ਨਹੀਂ ਕਰਦਾ? ਹੁਣ ਜੇ ਤੇਰਾ ਪਿਓ, ਤੂੰ ਆਪਣੇ ਪਿਓ ਬਾਰੇ ਨਹੀਂ ਕੁਝ ਕਹਿਣਾ ਚਾਹੁੰਦਾ, ਜਾਂ ਤੈਨੂੰ ਪਤਾ ਹੋਊਗਾ ਕਿ ਤੇਰੇ ਪਿਓ ਪਿਤਾ ਜੀ ਮਾਸਟਰ ਮਹਿੰਦਰ ਸਿੰਘ ਦਾ ਕਿੱਦਾਂ ਦਾ ਕਿਰਦਾਰ ਸੀਗਾ, ਮੈਨੂੰ ਤਾਂ ਪਤਾ ਨਹੀਂਗਾ।
ਹੂੰ ਹੂੰ
ਤੂੰ ਜੇ ਉਹਨਾਂ ਬਾਰੇ ਨਹੀਂ ਗੱਲ ਕਰਦਾ, ਕਿਉਂਕਿ ਮੈਂ ਨਹੀਂ ਕਦੀ ਅੱਜ ਤਾਈਂ ਸੁਣਿਆ ਗੱਲ ਕਰਦੇ, ਤੇ ਅਸੀਂ ਵੀ ਆਪਣੇ ਪਿਓ ਦੇ ਬਾਰੇ ਨਾ ਗੱਲ ਕਰੀਏ।
ਹੂੰ
ਕਨਵੈਂਟ 'ਚ ਕਿਉਂ ਪੜ੍ਹੇ ਹਨ? ਕੀ ਗੱਲ, ਕਨਵੈਂਟ 'ਚ ਚੰਗੀ ਪੜ੍ਹਾਈ ਲੈਣਾ ਕੋਈ ਮਾੜੀ ਗੱਲ ਹੈ ਯਾਰ? English is a world language, ਸਾਰੀ ਦੁਨੀਆ ਬੋਲਦੀ। ਮੈਨੂੰ ਫਕਰ ਹੈ ਕਿ ਮੈਂ ਇੰਗਲਿਸ਼ ਬੋਲਦਾ, ਬਲਕਿ ਮੈਂ ਕਹਿੰਦਾ ਇਹਨੂੰ ਇਨਫੀਰੀਓਰਿਟੀ ਕੰਪਲੈਕਸ ਕਿ ਆਹ ਜਿਹੜੇ ਬੰਦੇ ਬੈਠੇ ਨੇ ਸਾਹਮਣੇ, ਇਹ ਮੇਰੇ ਤੋਂ ਜ਼ਿਆਦਾ ਪੜ੍ਹ ਕਿਉਂ ਗਏ ਨੇ ਜਾਂ ਅੰਗਰੇਜ਼ੀ ਕਿਉਂ ਬੋਲਦੇ ਨੇ?
ਹੂੰ
ਇਹ ਇੱਕ ਅੰਗਰੇਜ਼ੀ ਦਾ ਲਫ਼ਜ਼ ਮੈਂ ਇੱਕ ਦਿਨ ਪਹਿਲਾਂ ਵੀ ਪੁੱਛਿਆ, ਇਹਨੂੰ ਕਹਿੰਦੇ ਨੇ ਨਾਰਸਿਸਿਸਟ।
ਹੂੰ
ਨਾਰਸਿਸਿਸਟ ਆਦਮੀ ਹੁੰਦਾ ਜਿਹਦਾ ਹਉਮੈ ਨਾਲ ਭਰਿਆ ਹੁੰਦਾ, ਫਰਜ਼ੀ ਹਉਮੈ ਨਾਲ। ਹੁਣ ਇਸ ਬੰਦੇ ਦਾ ਤਾਂ ਤੁਹਾਨੂੰ ਪਤਾ ਕਿ ਹਉਮੈ ਤਾਂ ਸੀਗੀ ਸੀਗੀ, ਉੱਤੋਂ ਦੀ ਸੱਤਾ ਜਿਹੜੀ ਆ ਉਹ ਪਿੱਛੇ ਖੜੀ ਆਣ ਕੇ, ਸੋ ਇਹਦੀ ਹਉਮੈ ਦਾ ਤੁਸੀਂ ਅੰਦਾਜ਼ਾ ਲਾ ਸਕਦੇ। ਬਹੁਤ ਅਫਸੋਸ ਹੁੰਦਾ, ਮੇਰੇ ਖਿਆਲ ਪੰਜਾਬ ਦਾ ਬੱਚਾ ਬੱਚਾ ਦੇਖ ਰਿਹਾ ਕਿ ਯਾਰ ਆਹ ਚੀਫ ਮਿਨਿਸਟਰ ਸਾਡਾ, ਇੱਦਾਂ ਤਾਂ ਬੁੜੀਆਂ ਨਹੀਂ ਲੜਦੀਆਂ ਪਿੰਡਾਂ ਦੇ ਵਿੱਚ, ਇੱਦਾਂ ਤਾਂ ਮੁਹੱਲਿਆਂ ਦੇ ਵਿੱਚ ਗੁੰਡੇ ਨਹੀਂ ਲੜਦੇ ਛੋਟੇ ਪੱਧਰ ਦੇ, ਜਿਵੇਂ ਇਹ ਤਾਨੇ ਮਾਰਦਾ, ਕੜੀ ਕੜੀ ਉੱਠਦਾ।
ਹੂੰ
ਅਮਰਿੰਦਰ ਸਿੰਘ ਦਾ ਕੰਡਕਟ ਦੇਖਿਆ ਮੈਂ, ਵੱਡੇ ਪ੍ਰਕਾਸ਼ ਸਿੰਘ ਬਾਦਲ ਦਾ, ਚੁੱਪ ਕਰਕੇ ਬੈਠੇ ਰਹਿੰਦੇ ਸੀ। ਅਸੀਂ ਉੱਥੇ ਵੈਲ 'ਚ ਹੀ ਖੜੇ ਸੀ, ਆਮ ਆਦਮੀ ਪਾਰਟੀ ਦਾ ਲੀਡਰ ਆਫ ਆਪੋਜੀਸ਼ਨ ਮੇਰੇ ਨਾਲ ਹੀ ਬੈਠਦੇ ਸੀ, ਦੋ ਦੋ ਤਿੰਨ ਤਿੰਨ ਘੰਟੇ ਪ੍ਰੋਟੈਸਟ ਕੀਤਾ ਸਪੀਕਰ ਦੇ ਸਾਹਮਣੇ, ਅਮਰਿੰਦਰ ਸਿੰਘ ਨਹੀਂ ਕਦੀ ਬੋਲਿਆ।
ਹਾਂ, ਮਗਰਲੇ ਕੋਈ ਸ਼ੋਰ ਮਚਾਉਂਦੇ ਸੀ ਐਮਐਲਏਜ਼ ਵਗੈਰਾ, that's another matter. So Punjab ਦੇ ਲੋਕਾਂ ਨੇ ਚੀਫ ਮਿਨਿਸਟਰ ਦੇ ਅਹੁਦੇ ਦਾ ਜਿਹੜਾ ਇਸ ਵਕਤ, what should I ਸੇ, ਤੋਹੀਨ ਹੁੰਦੀ ਆਪਣੇ ਨਜ਼ਰਾਂ 'ਚ ਦੇਖੀ ਆ। ਮਤਲਬ ਲੋਕਾਂ ਦੀ ਨਿਗਾਹ ਵਿੱਚ ਮੁੱਖ ਮੰਤਰੀ ਦੇ ਅਹੁਦੇ ਦਾ, ਰੁਤਬੇ ਦਾ ਜਿਹੜਾ ਮਾਣ ਸਤਿਕਾਰ ਸੀਗਾ, ਉਹ ਬਿਲਕੁਲ ਥੱਲੇ ਫਰਸ਼ ਤੇ ਸੁੱਟਤਾ ਇਸ ਬੰਦੇ ਨੇ। ਆਹ ਦੇਣ ਹੈ ਇਹਦੀ ਪੰਜਾਬ।
ਕੀ ਲੱਗਦਾ ਭੁੱਲ ਗਏ ਕਿ ਵੋਟਾਂ ਦਾ ਚੌਦਾਂ ਵੀਹ ਸੌ ਸਤਾਈ ਦੇ ਵਿੱਚ ਫੇਰ ਆਉਣੀਆਂ ਨੇ, ਲੋਕਾਂ ਨੇ ਪਤਾ ਨਹੀਂ ਕਦੋਂ ਪਲਟਾਂ ਵੱਜ, ਭੁੱਲ ਗਏ ਇਹ ਚੀਜ਼ਾਂ ਵੀ ਯਾਰ ਜੈਸੀ ਜਿਵੇਂ ਪਰਚਿਆਂ ਦੀ ਰਾਜਨੀਤੀ ਕੀਤੀ ਜਾ ਰਹੀ ਆ, ਜਿਹੜਾ ਆ ਆਪ ਦੀ ਈਗੋ ਦੇ ਨਾਲ, ਈਗੋ ਦੇ ਕਰਕੇ ਬਹੁਤ ਕੁਝ ਕੀਤਾ, ਭੁੱਲ ਗਏ ਭੁੱਲ ਗਏ।
ਦੇਖੋ ਦੇਖੋ ਦੋ ਗੱਲਾਂ ਨੇ, ਜਾਂ ਤਾਂ ਹਾਂਜੀ
ਜਾਂ ਇੱਕ ਇੱਕ ਸਵਾਲ ਹੈ, ਜਾਂ ਇਹ ਲੱਗਦਾ ਕਿ ਔਰਤਾਂ ਦਾ ਜਿਵੇਂ ਇੱਕ ਹਜ਼ਾਰ ਦਾ ਵਾਅਦਾ ਵੀ ਉਹ ਇੱਕ ਇੱਕ ਹਜ਼ਾਰ ਪਾ ਦਿਆਂਗੇ ਤੇ ਵੋਟਾਂ ਆ ਜਾਣਗੀਆਂ।
ਜਾਂ ਤਾਂ ਜਾਂ ਤਾਂ ਇਹ ਬਿਲਕੁਲ ਅਨਟ੍ਰੇਨਡ ਨੇ, ਇਹਨਾਂ ਨੂੰ ਕੋਈ ਤਜਰਬਾ ਨਹੀਂਗਾ, ਇੱਕ ਇਹ ਵੀ ਫੈਕਟਰ ਹੋ ਸਕਦਾ।
ਪਰ ਉਹ ਤਾਂ ਕਹਿੰਦੇ ਹੁਣ ਉਹ ਤਾਂ ਕਹਿੰਦੇ ਹੁਣ ਤਜਰਬਾ ਆ ਗਿਆ ਸਾਨੂੰ।
ਨਹੀਂ, ਉਹ ਐਵੇਂ ਕਹਿਣ ਨਾਲ ਥੋੜ੍ਹਾ ਤਜਰਬਾ ਹੋ ਜਾਂਦਾ, because ਕੋਈ ਵੀ ਆਦਮੀ ਜਦੋਂ ਲੱਗਦਾ ਕਿ ਮੇਰੀ ਗੱਲ ਦੀ ਕੋਈ ਟਰੋਲਿੰਗ ਹੋ ਰਹੀ ਆ, ਮੇਰੇ ਕੰਮ ਕੀਤੇ ਗਲਤ ਦਾ ਵਿਰੋਧ ਹੋ ਰਿਹਾ, ਤਾਂ ਬੰਦਾ ਆਪਣੇ ਉਸ ਐਕਸ਼ਨ ਨੂੰ ਸੁਧਾਰਦਾ ਹੈ। ਲੇਕਿਨ ਇਹ ਤਾਂ ਇਹ ਤਾਂ ਉਸੇ ਸਪੀਡ 'ਚ ਅੱਗੇ ਵਧ ਰਹੇ ਨੇ। ਜੇ ਵੀਆਈਪੀ ਕਲਚਰ ਆ ਤਾਂ ਦੱਬ ਕੇ ਤੁਰੇ ਆਉਂਦੇ ਨੇ, ਜੇ ਝੂਠੇ ਪਰਚੇ ਦਰਜ ਕਰਨੇ ਉਸੇ ਸਪੀਡ ਨਾਲ ਤੁਰੇ ਹੋਏ ਨੇ। ਤੇ ਜਾਂ ਫਿਰ ਇਹਨਾਂ ਨੂੰ ਲੱਗਦਾ ਕਿ ਅਸੀਂ ਪੁਲਿਸ ਦੇ ਥਰੂ ਪੰਜਾਬ ਦੀ ਪੋਲਿਟਿਕਸ ਨੂੰ ਕੰਟਰੋਲ ਕੀਤਾ ਤੇ ਜਾਂ ਅਸੀਂ ਸਤਾਈ ਵੀ ਪੁਲਿਸ ਦੇ ਥਰੂ ਜਿੱਤ ਜਾਂਗੇ, ਜਾਂ ਇਹਨਾਂ ਨੂੰ ਕਿਸੇ ਇਸ ਤਰ੍ਹਾਂ ਦੀ ਗਲਤਫਹਿਮੀ ਆ, ਕਿਉਂਕਿ ਇਹਨੂੰ ਇਹ ਫਿਰ ਤਜਰਬੇ ਦੀ ਗੱਲ ਆਉਂਦੀ, ਇਹਨਾਂ ਨੂੰ ਪਤਾ ਨਹੀਂਗਾ। ਇਹਨਾਂ ਹੀ ਪੁਲਿਸ ਵਾਲਿਆਂ ਨੇ ਜਿਨ੍ਹਾਂ ਤੇ ਮਾਣ ਕਰਦੇ ਨੇ ਨਾ, ਇਹਨਾਂ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ।
ਜੀ।
ਪੁਲਿਸ ਕਦੀ ਕਿਸੇ ਦੀ ਹੋਈ ਆ? ਅੱਜ ਤੱਕ ਤੁਸੀਂ ਦੇਖਿਆ ਕੋਈ ਪੁਲਿਸ ਕਿਸੇ ਦੀ ਸਕੀ ਆ? They have to obey the incumbent government. ਜਿਹੜੀ ਬਣ ਗਈ ਉਹਨਾਂ ਨੇ ਤਾਂ ਉਦਣ ਹੀ ਨਾਲ ਹੀ ਮੂੰਹ ਫੇਰ ਜਾਣੇ। ਤਾਂ ਹੀ ਮੈਂ ਤੁਹਾਨੂੰ ਕਿਹਾ ਨਾ ਕਿ ਜਿਹੜੇ ਬਾਨਵੇਂ ਪਚਾਨਵੇਂ, ਇਹਨਾਂ ਨੂੰ ਤਜਰਬਾ ਨਹੀਂਗਾ। ਇਹਨਾਂ ਨੂੰ ਐਂ ਲੱਗਦਾ ਕਿ ਇਹ ਤਾਂ ਹੁਣ ਪੁਲਿਸ ਤਾਂ ਸਾਡੀ ਪਰਸਨਲ ਬਣ ਚੁੱਕੀ ਆ। ਪੁਲਿਸ ਕਦੀ ਕਿਸੇ ਦੀ ਪਰਸਨਲ ਨਹੀਂ ਗੀ। ਇਹ ਉਦਣ ਹੀ ਅਮਲੇ ਨੇ ਅੱਖਾਂ ਫੇਰ ਲੈਣੀ ਜਿੱਦਣ ਨਤੀਜਾ ਆਇਆ।
ਅੱਛਾ ਖਹਿਰਾ ਸਾਹਿਬ, ਆਖਰੀ ਸਵਾਲ ਆ, ਜਿਵੇਂ ਤੁਸੀਂ ਕਿਹਾ ਕਿ ਇਹੀ ਪੁਲਿਸ ਨੇ ਇਹਨੂੰ ਫੜਨਾ, ਇਹ ਸਵਾਲ ਹੁਣ ਤੱਕ ਚੱਲਦਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਨੇ ਕਿ ਦੋਨੋਂ ਮਿਲੇ ਹੁੰਦੇ ਨੇ, ਜਦੋਂ ਅਕਾਲੀ ਆਉਂਦੇ ਨੇ ਉਹ ਕਾਂਗਰਸੀਆਂ ਨੂੰ ਹੱਥ ਨਹੀਂ ਪਾਉਂਦੇ, ਜਦੋਂ ਕਾਂਗਰਸੀ ਆਉਂਦੇ ਨੇ ਉਹ ਅਕਾਲੀਆਂ ਨੂੰ ਹੱਥ ਨਹੀਂ ਪਾਉਂਦੇ, ਕਿਉਂਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਵੀ ਬਹੁਤੇ ਕਾਂਗਰਸੀ ਲੀਡਰਾਂ ਦੇ ਨਾਂ ਲੈਂਦੇ ਹੁੰਦੇ ਸੀ ਕਿ ਇਹਨੂੰ ਚੱਕ ਕੇ ਅੰਦਰ ਸਿੱਟੂ, ਇਹਨੂੰ ਚੱਕ ਕੇ ਅੰਦਰ ਸਿੱਟੂ, ਇਹਨੂੰ ਚੱਕ ਕੇ ਅੰਦਰ ਸਿੱਟੂ। ਹੁਣ ਉਹਨਾਂ ਦੇ ਨਾਲ ਵੀ ਕਦੇ ਨਾ ਕਦੇ ਮਤਲਬ ਅੰਦਰ ਖਾਤੇ ਸਮਝੌਤੇ ਦੀਆਂ ਚਰਚਾਵਾਂ ਚੱਲਦੀਆਂ ਨੇ, ਕਿਤੇ ਇਹ ਨਾ ਹੋਵੇ ਕਿ ਤੁਹਾਡੀ ਸਰਕਾਰ ਕੱਲ੍ਹ ਨੂੰ ਆਉਂਦੀ ਆ ਤੇ ਜਿਨ੍ਹਾਂ ਨੂੰ ਤੁਸੀਂ ਹੁਣ ਕਹਿੰਦੇ ਹੋ ਕਿ ਇਹਨਾਂ ਨੂੰ ਚੱਕ ਕੇ ਅੰਦਰ ਸਿੱਟਾਂਗੇ, ਇਹ ਫੇਰ ਐਸੇ ਦੇ ਐਵੇਂ ਦੇ ਫਿਰਦੇ ਹੋਣ।
ਨਹੀਂ, ਇਹ ਇਹ ਜੱਸ ਸਾਡੀ ਮਜਬੂਰੀ ਆ। ਇਹ ਸਾਡੇ ਤੇ ਪ੍ਰੈਸ਼ਰ ਹੀ ਇੰਨਾ ਜ਼ਿਆਦਾ ਥੱਲੇ ਵਰਕਰਾਂ ਦਾ। ਮੇਰੇ ਹਲਕੇ ਦੇ ਵਿੱਚ ਪਿਛਲੇ ਇੱਕ ਮਹੀਨੇ 'ਚ ਨੌ ਐਫ ਆਈ ਆਰਸ ਦਰਜ ਕੀਤੀਆਂ, ਪੱਚੀ ਬੰਦਿਆਂ ਨੂੰ ਚੋਰੀ ਦੇ ਪਰਚੇ 'ਚ, ਐਸਸੀ ਐਕਟ ਦੇ ਪਰਚੇ ਵਿੱਚ, ਚੰਗੇ ਚੰਗੇ ਬੰਦੇ ਜਿਹੜੇ ਸਰਪੰਚ, ਨੰਬਰਦਾਰ, ਚੇਅਰਮੈਨ ਮਾਰਕੀਟ ਕਮੇਟੀਆਂ ਦੇ। ਅਗਰ ਅਸੀਂ ਅਗਲੀ ਸਰਕਾਰ ਅਗਰ ਇਹਨਾਂ ਨਾਲ ਮਾੜਾ ਮੋਟਾ ਵੀ ਲਿਹਾਜ਼, ਮੈਂ ਕੋਈ ਬਦਲਾਖੋਰੀ ਨਹੀਂ ਕਹਿ ਰਿਹਾ, ਸਿਰਫ ਇਨਸਾਫ ਦੀ ਪ੍ਰਣਾਲੀ 'ਚ ਕਾਬੂ ਆਏ ਨੇ ਸਾਰੇ। ਮਿਸਾਲ ਦੇ ਤੌਰ ਤੇ ਮੇਰੇ ਤੇ ਐਨਡੀਪੀਐਸ ਦਾ ਕੇਸ ਦਰਜ ਹੋਇਆ ਝੂਠਾ, ਨੌ ਸਾਲ ਪੁਰਾਣਾ ਝੂਠਾ ਮੁਕੱਦਮਾ ਭਗਵੰਤ ਮਾਨ ਨੇ ਕੀਤਾ। If I get a investigation done, Bhagwant Mann ਵੀ ਆਊਗਾ ਉਹਦੇ ਵਿੱਚ, ਅਰਵਿੰਦ ਕੇਜਰੀਵਾਲ ਦੀ ਸਾਜ਼ਿਸ਼ ਆਊਗੀ, ਇੱਕ ਸੌ ਵੀਹ ਬੀ ਚ ਅੰਦਰ ਨਾਮਜ਼ਦ ਹੋਣਗੇ। That's a that will just be doing justice to uh, myself. Likewise, justice in other false cases.
Has to be done, ਔਰ ਉਹਦੇ ਵਿੱਚ ਸਾਰੇ ਇਹਨਾਂ ਦੇ ਐਮਐਲਏ ਉਮਐਲਏ ਇਨਵੋਲਵਡ ਹੋਣਗੇ। ਇਹ ਕਰਨਾ ਬਹੁਤ ਲਾਜ਼ਮੀ ਆ, ਕਿਉਂਕਿ ਜਿੰਨਾ ਕਾਨੂੰਨ ਨੂੰ ਛਿੱਕੇ ਤੇ ਇਹਨਾਂ ਨੇ ਟੰਗਿਆ, ਜਿਵੇਂ ਬਦਮਾਸ਼ੀ ਇਹਨਾਂ ਨੇ ਕੀਤੀ ਆ ਔਰ ਜਿਵੇਂ ਇਹਨਾਂ ਨੇ ਬਾਬਾ ਸਾਹਿਬ ਅੰਬੇਦਕਰ ਦਾ ਨਾਮ ਪੰਜਾਬ ਬਦਨਾਮ ਕੀਤਾ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋ ਨੂੰ ਉੱਤੇ ਟੰਗ ਕੇ ਉਹਦੀ ਮਤਲਬ ਤੋਹੀਨ ਕੀਤੀ ਆ, ਇਨਸਾਫ ਲੈਣਾ ਬਹੁਤ ਲਾਜ਼ਮੀ ਆ। Just justice I'm saying, I'm not saying vendetta, because ਇਹਨਾਂ ਨੇ ਘੇਰਾ ਐਡਾ ਵੱਡਾ ਖੋਲਤਾ ਵਾ। ਔਰ ਜਿਹੜਾ ਇਹਨਾਂ ਨੇ ਪਿਛਲੇ, ਇਹ ਕਹਿੰਦੇ ਕਰਪਸ਼ਨ, ਤੁਸੀਂ ਮੈਨੂੰ ਦੱਸੋ ਕਿਹੜੇ ਪਿਛਲੀਆਂ ਸਰਕਾਰਾਂ ਦੇ ਕਰਪਟ ਬੰਦੇ ਨੂੰ ਫੜ ਕੇ ਇੱਕ ਪੰਜੀ ਜਮ੍ਹਾਂ ਕਰਾਈ ਇਹਨਾਂ ਨੇ ਕਿਸੇ ਖਜ਼ਾਨੇ 'ਚ? ਇੱਕ ਵੀ ਬੰਦੇ ਦਾ ਕੇਸ ਕਿਤੇ ਲੌਜੀਕਲ ਕਨਕਲੂਜਨ ਤੇ ਪਹੁੰਚਿਆ ਹੋਵੇ? ਇੱਕ ਵੀ? ਹੁਣ ਬਿਕਰਮ ਮਜੀਠੀਆ ਦੇ ਕਰਦੇ ਨਾ, ਬੜਾ ਨਾਜ਼ ਕਰਦੇ ਨੇ, ਦੋ ਸੌ ਗਵਾਹ ਵਾ, ਉਹਦੀ ਟਰਾਇਲ ਅਗਰ ਚੱਲੇਗੀ ਉਹ ਘੱਟੋ ਘੱਟ ਪੰਦਰਾਂ ਸਾਲ ਟਰਾਇਲ ਚੱਲਣੀ ਆ, ਪੰਦਰਾਂ ਸਾਲ। ਉਹਨਾਂ ਦਾ ਇਹਨਾਂ ਦਾ ਮਨਸ਼ਾ ਇਹਨਾਂ ਦੀ ਮਨਸ਼ਾ ਕੋਈ ਇਨਸਾਫ ਲੈਣਾ ਨਹੀਂ ਗੀ, ਇਹਨਾਂ ਦੀ ਮਨਸ਼ਾ ਕੋਈ ਪੈਸੇ ਰਿਕਵਰ ਕਰਨਾ ਨਹੀਂਗਾ, ਇਹਨਾਂ ਦੀ ਮਨਸ਼ਾ ਕੋਈ ਕਰਪਟ ਬੰਦਿਆਂ ਨੂੰ ਫੜਨੀ ਨਹੀਂ। ਇਹ ਤਾਂ ਸਿਰਫ ਆਪਣੇ ਓਪੋਨੈਂਟ ਲੱਭਦੇ ਨੇ ਔਰ ਤੁੱਥ ਮੁੱਥ ਕਰਕੇ ਇੱਕ ਐਫ ਆਈ ਆਰ ਦੇਣੀ ਆ ਤੇ ਚਾਰ ਪੰਜ ਮਹੀਨੇ ਜੇਲ੍ਹ 'ਚ ਕਟਾਉਣੇ ਆ। That is the end of the story, because ਅੱਜ ਕੱਲ੍ਹ ਪ੍ਰੋਸੈਸ ਇੰਨਾ ਲੰਬਾ ਵਾ, ਕਿਉਂਕਿ ਤੁਹਾਨੂੰ ਥੱਲੀਆਂ ਅਦਾਲਤਾਂ ਤੱਕ ਕੋਈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਲਾਤਾ ਜਾਂ ਕੋਈ ਨਾਨ ਬੇਲੇਬਲ ਸੈਕਸ਼ਨ ਇਦਾਂ ਦਾ ਐਡ ਕਰਤਾ, ਤੁਹਾਨੂੰ ਜ਼ਮਾਨਤ ਮਿਲਣੀ ਨਹੀਂਗੀ, ਥੱਲਿਓਂ ਮਿਲਣੀ ਨਹੀਂਗੀ, ਹਾਈ ਕੋਰਟ ਆਉਂਦਿਆਂ ਨੂੰ ਦੋ ਤਿੰਨ ਮਹੀਨੇ ਦਾ ਟਾਈਮ ਚਾਹੀਦਾ। ਬਸ ਇਸੇ ਗੱਲ ਦੀ ਸ਼ਾਂਤੀ ਇਹ ਮਹਿਸੂਸ ਕਰ।
ਮਤਲਬ ਮੰਨਿਆ ਜਾਵੇ ਤੁਹਾਡੀ ਸਰਕਾਰੋਂ ਤਾਂ ਖੋਲੋਗੇ ਫਾਈਲਾਂ, ਚਾਹੇ ਭਗਵੰਤ ਸਿੰਘ ਮਾਨ ਤੇ ਚਾਹੇ ਹੇਠਲਾ ਕੋਈ ਐਮਐਲਏ ਆ।
ਜਿੱਦਾਂ ਮੈਂ ਕਿਹਾ, ਟੋਯੋਟਾ ਹਾਈਲੈਕਸ ਦੀ ਫਾਈਲ ਕਿਉਂ ਨਹੀਂ ਖੁੱਲਣਾ ਚਾਹੀਦੀ? It's a black and white case. Home minister Bhagwant ਹੈ, ਬਿਲਿੰਗ ਡੀਜੀਪੀ ਦੇ ਨਾਮ ਤੇ, ਗਵਰਨਰ ਲਿਖ ਰਿਹਾ ਇਹਨਾਂ ਨੂੰ ਕਿ ਇਸ ਮਾਮਲੇ ਦੇ ਉੱਤੇ ਜਲਦੀ ਤਹਿਕੀਕਾਤ ਕਰਕੇ, ਲੇਕਿਨ ਉਹ ਵੀ ਠੰਡੇ ਬਸਤੇ 'ਚ ਪਾਤਾ। ਸੋ ਜਿਹੜੇ ਇਹਨਾਂ ਦੇ, ਜਿੱਦਾਂ ਆਪਾਂ ਕਿਹਾ ਕਿ ਆਡਿਟ ਹੋਣਾ ਚਾਹੀਦਾ ਪਬਲਿਸਿਟੀ ਦਾ, ਆਪੇ ਉਹਦੇ ਚ ਆ ਜਾਣਗੇ ਜਿਹੜੇ ਵੀ ਕੋਈ ਸੋ ਕਾਲਡ ਮਿਨਿਸਟਰਸ ਇਹਨਾਂ ਦੇ ਹੋਣਗੇ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਦੇ। ਐਵੇਂ ਹੀ ਹਰ ਮਹਿਕਮੇ ਵਿੱਚ ਜੋ ਠੱਗੀਆਂ ਠੋਰੀਆਂ ਆ, ਤੁਹਾਡੇ ਸੀ ਐਲ ਯੂਜ਼ ਵਿੱਚ ਠੱਗੀਆਂ ਆ, ਤੁਹਾਡੇ ਜਿਹੜੀਆਂ ਪ੍ਰਾਪਰਟੀਆਂ ਦੇ ਮਹਿਕਮੇ ਦੇ ਵਿੱਚ ਠੱਗੀਆਂ, ਉਹ ਸਾਰਾ ਕੁਝ ਇਹ ਇਹ ਅਕਾਊਂਟੇਬਲ ਤਾਂ ਹੋ ਜ਼ਰੂਰ ਹੋਣਾ ਚਾਹੀਦਾ। ਮੈਂ ਬਦਲਾਖੋਰੀ ਨਹੀਂ ਕਹਿ ਰਿਹਾ, but in the process of accountability every person who has done injustice to others or to Punjab should be held accountable. ਬਸ ਇੰਨਾ ਹੀ ਸਾਦਾ ਕਹਿਣਾ ਮੈਂ।
ਜੀ ਖੈਰ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਸੋ ਸੁਖਪਾਲ ਸਿੰਘ ਖਹਿਰਾ ਹੋਰੀ ਸਾਡੇ ਨਾਲ ਸੀ, ਗੱਲਬਾਤ ਤੁਸੀਂ ਸੁਣੀ, ਤੁਹਾਡੀ ਟਿੱਪਣੀ ਬੜੀ ਅਹਿਮ ਹੈ, ਕਮੈਂਟ ਬਾਕਸ ਦੇ ਵਿੱਚ ਤੁਹਾਡੀ ਟਿੱਪਣੀ ਜ਼ਰੂਰ ਰੱਖਿਓ। ਹੁਣ ਆਪਣੇ ਦੋਸਤ ਜਸ ਗਰੇਵਾਲ ਤੇ ਮਨਿੰਦਰਜੀਤ ਸਿੱਧੂ ਨੂੰ ਦਿਓ ਇਜਾਜ਼ਤ, ਧੰਨਵਾਦ ਜੀ।